ਗੁਰਪ੍ਰੀਤ, ਗੁਰਪ੍ਰੀਤ,
ਹਾਂਜੀ ਮੰਮੀ।
ਵੇਖ ਤੂੰ ਆਪਣੀ ਹਾਲਤ ਕੀ ਕੀਤੀ ਹੋਈ ਆ, ਹੈ?
ਮੈਨੂੰ ਬੁਖਾਰ ਹੋ ਗਿਆ।
ਹਾਂ, ਬੁਖਾਰ ਨਾਲ ਤਪਣ ਡਈ ਆ ਤੂੰ।
ਉਹ ਕੱਲ੍ਹ ਮੇਰੀ ਫਰੈਂਡ ਨੇ ਤੁਹਾਨੂੰ ਪਤਾ ਆਉਣ ਨਹੀਂ ਦਿੱਤਾ ਨਾ, ਤੇਜ਼ ਬੁਖਾਰ ਹੋ ਗਿਆ, ਤਬੀਅਤ ਨਹੀਂ ਮੇਰੀ ਠੀਕ।
ਨਹੀਂ, ਸਹੇਲੀ ਘਰ ਚਲੀ ਗਈ ਹੈ, ਤੈਨੂੰ ਦਵਾਈ ਦਾਰੂ ਨਹੀਂ ਕੋਈ ਲੈ ਕੇ ਦਿੱਤਾ?
ਮੈਂ ਉਹਨੂੰ ਨਹੀਂ ਕਿਹਾ ਕਿ ਮੈਨੂੰ ਬੁਖਾਰ ਹੈ।
Shammi ਪੁੱਤਰ, Shammi, ਵੇਖ ਗੁਰਪ੍ਰੀਤ ਨੂੰ ਕਿੰਨਾ ਬੁਖਾਰ ਹੋਇਆ।
ਹਾਂਜੀ ਮੰਮੀ ਜੀ।
ਹਾਂ, ਇੱਧਰ ਵੇਖ ਕੀ ਹਾਲ ਹੋਇਆ ਕੁੜੀ ਦਾ, ਵੇਖ ਕਿੰਨਾ ਬੁਖਾਰ ਹੋਇਆ।
ਕੀ ਹੋ ਗਿਆ?
ਤਬੀਅਤ ਨਹੀਂ ਠੀਕ ਰਹੀ ਭਾਬੀ।
ਬੁਖਾਰ ਹੋਇਆ?
ਹਾਂ, ਵੇਖ ਕਿਸ ਤਰ੍ਹਾਂ ਤਪਣ ਡਈ ਆ।
ਨਹੀਂ ਮੰਮੀ, ਤੇ ਇਹਨੂੰ ਕਿੰਨੇ ਗੁੜ ਦਿੱਤਾ ਸੀ ਵੀ ਜਾ ਕੇ ਤੂੰ ਸਹੇਲੀ ਘਰ ਜ਼ਰੂਰ ਰਹਿ? ਦੋ ਦਿਨ ਹੋ ਗਏ ਆ, ਇਹਨੂੰ ਪਤਾ ਹੈ ਘਰ ਦਾ?
ਰਾ- ਹਾਂ,
ਦੱਸੋ ਮੈਨੂੰ।
ਉਹ ਤੁਹਾਨੂੰ ਪਤਾ ਕਿੰਨੇ ਫੋਨ ਕਰਦੀ ਪਈ ਸੀ, ਨਾਲੇ ਬਾਹਰੋਂ ਆਈ ਸੀ।
ਮੈਂ ਤਾਂ ਤੈਨੂੰ ਇਹੋ ਤਾਂ ਤੈਨੂੰ ਮੈਂ ਕਹਿਣ ਡਈ ਆ, ਇਹਨੂੰ ਕਹਿਣ ਡਈ ਆ ਕਿ ਤੂੰ ਜਾ ਕੇ ਰਾਤ ਰਹਿ ਪਈ। ਉਹਦੀ ਮਾਂ ਨੂੰ ਇੰਨਾ ਨੀ ਪਤਾ, ਤੇਰੀ ਸਹੇਲੀ ਦੀ ਮਾਂ ਨੂੰ, ਵੀ ਕੁੜੀ ਇੰਨੀ ਬੁਖਾਰ ਨਾਲ ਅਹ, ਤਪਣ ਡਈ, ਤੈਨੂੰ ਦਵਾਈ ਲੈ ਦਈਏ।
ਮੰਮੀ ਜੀ, ਜਦੋਂ ਕੁੜੀ ਨੂੰ ਹੀ ਨਹੀਂ ਪਤਾ ਤੇ ਕੁੜੀ ਦੀ ਮਾਂ ਨੂੰ ਕਿੱਥੋਂ ਪਤਾ ਹੋਣਾ ਵਾ, ਦੱਸੋ?
ਮੈਂ ਕਿਹਾ ਥੋੜ੍ਹਾ ਹੀ ਬੁਖਾਰ ਹੈ, ਚਲੋ ਕੋਈ ਨਹੀਂ। ਉਹਨਾਂ ਨੂੰ ਮੈਂ ਦੱਸਿਆ ਥੋੜ੍ਹੀ ਹੈ ਕਿ ਮੈਨੂੰ ਬੁਖਾਰ ਹੈ।
ਦੱਸ
ਤੇ ਤੈਨੂੰ ਕਿਹਨੇ ਪਾਈਆ ਦਿੱਤਾ ਸੀ ਤੂੰ ਉੱਥੇ ਫੇਰ ਰਾਤ ਰਹਿ? ਤੂੰ ਫੋਨ ਕਰ ਦਿੰਦੀ, ਤੈਨੂੰ ਮੈਂ ਐਕਟਿਵਾ ਤੇ ਲੈ ਆਉਂਦੀ ਜੇ ਨਹੀਂ ਸੀ ਠੀਕ।
ਰਾਤ ਨੂੰ ਮੈਂ ਤੁਹਾਨੂੰ ਰਾਤ ਨੂੰ ਤੁਹਾਨੂੰ ਖੇਚਲ ਪਾਉਂਦੀ, ਮੈਂ ਕਿਹਾ ਚਲੋ।
ਆ ਲੈ ਖੇਚਲ ਵੇ,
ਇਹ ਚ ਖੇਚਲ ਵਾਲੀ ਕਿਹੜੀ ਗੱਲ ਆ? ਰਾਜੂ ਭਾਜੀ ਲੈ ਆਉਂਦੇ ਜਾਂ ਮੈਂ ਲੈ ਆਉਂਦੀ ਤੈਨੂੰ।
ਮੈਂ ਕਿਹਾ ਚਲੋ ਤੜਕੇ ਜਾਣਾ ਹੀ ਹੈ ਘਰ, ਫਿਰ ਕੀ ਹੋਇਆ ਇੰਨਾ ਤੇ ਬੰਦਾ।
ਹੁਣ ਠੀਕ ਠਾਕ ਆ?
ਆਹ ਹੀ ਕੰਮ ਇਹਦਾ।
ਦਵਾਈ ਖਾਧੀ ਆ?
ਨਹੀਂ, ਹਾਲੇ ਵੀ ਥੋੜ੍ਹੀ ਕਰੋਸਿਨ ਖਾਧੀ ਹੈ ਥੋੜ੍ਹਾ ਫਰਕ।
ਆ ਲੈ ਕਰੋਸਿਨ ਖਾਧੀ ਆ।
ਮੰਮੀ, ਤੁਸੀਂ ਹੁਣ ਏਦਾਂ ਕਰੋ, ਐਕਟਿਵਾ ਤੇ ਘਰੇ ਨਹੀਂ ਹੈਗੀ, ਤੁਸੀਂ ਜਾਓ ਹਾਂ ਹੁਣ ਤੁਰ ਕੇ ਤੇ ਦਵਾਈ ਲੈ ਕੇ ਆਓ ਉਹਦੀ।
ਨਹੀਂ ਤੇ ਹੁਣ ਇਹਦੀ ਸਹੇਲੀ ਦੀ ਮਾਂ ਨੂੰ ਕਹੀਏ ਨਾ, ਜਿਨ੍ਹਾਂ ਦੇ ਵਿਆਹ ਵਿੱਚ ਰਹਿ ਕੇ ਆਈ ਆ, ਉਹਨਾਂ ਨੂੰ ਕਹੀਏ ਕਿ
ਮੰਮੀ,
ਚਲੋ ਮੰਮੀ
ਇਲਾਜ ਕਰਵਾ ਕੇ ਦੋ।
ਹੁਣ ਉਹਨੂੰ ਦਵਾਈ ਤੇ ਦੇਣੀ ਜੇ ਨਾ।
ਮੰਮੀ ਉਹਨੂੰ ਕੀ ਪਤਾ ਹੋਵੇ ਮੈਨੂੰ ਬੁਖਾਰ, ਮੈਂ ਦੱਸਣਾ ਥੋੜ੍ਹੀ, ਉਹਨਾਂ ਦਾ ਫੰਕਸ਼ਨ ਥੋੜ੍ਹੀ ਖਰਾਬ ਕਰਨਾ ਸੀ।
ਚੱਲ ਮੈਂ ਚਾਹ ਪਾਣੀ ਬਣਾ ਕੇ ਲਿਆਈ ਤੇਰੇ ਲਈ, ਦਵਾਈ ਖਾਓ ਆਓ ਉਹਨੂੰ ਕਿਤੋਂ ਨਾ ਕਿਤੋਂ।
ਉਹਨਾਂ ਦਾ ਥੋੜ੍ਹੀ ਫੰਕਸ਼ਨ ਖਰਾਬ ਕਰਨਾ ਸੀ।
ਵੇਖ ਲਾ
ਘਰੇ ਗੋਲੀ ਪਈ ਹੋਣੀ ਆ, ਉਹ ਲਿਆਉਣੀ ਆ।
ਤੇਰੀ ਭਾਬੀ ਕਿੰਨੀ ਚੰਗੀ ਆ, ਕਿੰਨਾ ਧਿਆਨ ਰੱਖਣ ਡਈ ਆ। ਅਗਲੀ ਕਹਿਣ ਡਈ ਆ ਕਿ ਤੂੰ ਮੈਨੂੰ ਇੱਕ ਫੋਨ ਕਰਨਾ ਸੀ ਤੇ ਮੈਂ ਤੈਨੂੰ ਲੈਣ ਆ ਜਾਣਾ ਸੀ।
ਤੇ ਉਹੀ ਤਾਂ ਮੈਂ ਤਾਂ ਹੀ ਤਾਂ ਮੈਂ ਕਹਿੰਦੀ ਭਾਬੀ ਬਹੁਤ ਚੰਗੇ, ਤੁਸੀਂ ਸਮਝਿਆ ਕਰੋ ਉਹਨਾਂ ਨੂੰ।
ਨਹੀਂ, ਮੈਂ ਤੇ ਸਮਝ ਗਈ, ਤੂੰ ਸਮਝਿਆ ਕਰ, ਤੂੰ ਨਹੀਂ ਸਮਝਣ ਡਈ। ਵੱਡੀ ਭਾਬੀ ਨੂੰ ਮਿਲੀ ਆ? ਉਹਦੇ ਚਾਹ ਪੈ ਗਈ ਵਿਚਾਰੀ ਦੇ।
ਅੱਛਾ ਅੱਛਾ, ਉਹ ਕਿਵੇਂ?
ਤੇ ਹੋਰ ਕੀ, ਵਿਚਾਰੀ ਦੇ ਛਾਲੇ ਪਏ ਦੋਵੇਂ ਪਾਸੇ।
ਹਾਂ, ਮੈਨੂੰ ਦੱਸ ਦਿੰਦੇ, ਤੁਸੀਂ ਦੱਸਿਆ ਵੀ ਨਹੀਂ ਫੋਨ 'ਤੇ।
ਦੱਸਿਆ ਕੀ, ਮੇਰੀ ਗੱਲ ਸੁਣ, ਹੁਣ ਵੇਖ ਲਾ ਮੈਂ ਵੀ ਠੀਕ ਹੋ ਗਈ ਆ, ਤੇਰੀਆਂ ਭਾਬੀਆਂ ਤਾਂ ਪਹਿਲਾਂ ਹੀ ਠੀਕ ਸੀ। ਹੁਣ ਨਾ ਥੋੜਾ ਜਿਹਾ ਘਰ ਵੱਲ ਧਿਆਨ ਦੇ, ਇੰਜ ਕਰ, ਹੁਣ ਆਪਣੇ ਘਰ ਜਾਣ ਦੀ ਤਿਆਰੀ ਕਰ।
ਮੰਮੀ ਚੱਲ ਤੇ ਜਾਊਂ, ਤੁਹਾਨੂੰ ਪਤਾ ਹੀ ਹੈ, ਉਹ ਖੜੇ ਤੇ ਫੇਰ ਹੀ ਜਾਊਂ। ਮੈਂ ਕਿਹੜਾ ਇੱਥੇ ਬੈਠਣ ਵਾਸਤੇ ਹੀ ਆਈ ਹਮੇਸ਼ਾ ਵਾਸਤੇ।
ਮੈਨੂੰ ਤੇ ਆਹ ਗੱਲ ਸੁਣ ਕੇ ਨਾ ਵਾਸੀਆਂ ਹੀ ਆਉਣ ਲੱਗ ਪੈਂਦੀਆਂ ਤੇਰੀਆਂ।
ਤੁਸੀਂ ਸੋਚੋਗੇ ਤੇ ਫੇਰ ਹੀ ਜਾਵਾਂਗੀ।
ਕੋਈ ਹਾਲ ਨੀ। ਮੇਰੀ ਗੱਲ ਸੁਣ, ਦੋ ਤੂੰ ਜੋ ਤੂੰ ਕੰਨੀ ਨਾ ਉਹ ਮੈਂ ਕਰਨਾ ਨਹੀਂ।
ਫਿਰ ਮੈਂ ਤੇ ਇੱਥੇ ਬੈਠੀ ਹਾਂ, ਉਹਨੇ ਵੀ ਖੜਨਾ ਨਹੀਂ।
ਗੁਰਪ੍ਰੀਤ, ਵੈਸੇ ਗੱਲ ਦੱਸਾਂ, ਤੂੰ ਹੋ ਕੰਮ ਚੋਰ ਗਈ ਓ। ਹੁਣ ਅਸਲ ਵਿੱਚ ਤੇਰਾ ਆਪਣਾ ਦਿਲ ਨਹੀਂ ਕਰਦਾ ਉੱਥੇ ਜਾਣ ਨੂੰ।
ਪਤਾ ਨਹੀਂ ਕਿਉਂ ਤੁਹਾਨੂੰ ਇਹ ਗੱਲਾਂ ਲੱਗਦੀਆਂ ਕਿ ਮੈਂ ਕੰਮ ਚੋਰ ਹਾਂ। ਹੁਣ ਤੇ ਮੈਂ ਕੁਆਰੇ ਹੁੰਦੇ ਗੱਲ ਹੋਰ ਸੀ, ਹੁਣ ਤੇ ਮੈਂ ਕੰਮ ਕਰਨ ਲੱਗ ਪਈ ਹਾਂ।
ਕੀ ਕੰਮ ਕਰਦੀ ਆ? ਜਦੋਂ ਦੀ ਤੂੰ ਇੱਥੇ ਆਈ ਆ, ਉਹ ਦੋਵੇਂ ਨੂੰਹਾਂ ਮੇਰੀਆਂ ਵਿਚਾਰੀਆਂ ਲੱਗੀਆਂ ਰਹਿੰਦੀਆਂ ਕੰਮ ਕਰਨ। ਕਦੀ ਤੂੰ ਉਹਨਾਂ ਨੂੰ ਕੰਨੀ ਇਹ ਬਣਾ ਕੇ ਖਵਾਓ ਤੇ ਕਦੀ ਇਹ ਬਣਾ ਕੇ, ਤੇਰਾ ਤੇ ਸਗੋਂ ਉਹਦਾ ਚਟੋਏ ਬਣਾਉਂਦੀ ਸੀ, ਤੂੰ ਉਹ ਖਾ ਲੈਂਦੀ ਸੀ। ਜੋ ਤੇਰੀਆਂ ਭਰਜਾਈਆਂ ਬਣਾਉਂਦੀਆਂ ਸੀ, ਉਹ ਤੂੰ ਖਾ ਲੈਂਦੀ ਸੀ, ਪਰ ਹੁਣ ਤੂੰ ਰੋਜ਼ ਨਵੀਆਂ ਡਿਮਾਂਡਾਂ ਰੱਖਦੀ ਏ।
ਅੱਛਾ ਮੰਮੀ।
ਲੋ।
ਸਤਿ ਸ਼੍ਰੀ ਅਕਾਲ। ਨਹੀਂ, ਮੈਂ ਤੇ ਹੁਣ ਤੂੰ ਅਚਾਨਕ ਕਿਸ ਤਰ੍ਹਾਂ
ਆ ਗੁਰਪ੍ਰੀਤ, ਆ ਸਾਈਨ ਮੈਂ ਕਰਤੇ ਈ, ਤੂੰ ਸਾਈਨ ਕਰ ਦੇ ਹੁਣ, ਮੈਨੂੰ ਤਲਾਕ ਚਾਹੀਦਾ ਵਾ। ਬੜਾ ਤੁਹਾਡੇ ਮੂੰਹ ਵੱਲ ਵੇਖ ਲਿਆ ਮੈਂ।
ਤਲਾਕ,
ਹੈ?
ਤਲਾਕ।
ਆਹੋ, ਤਲਾਕ, ਤਲਾਕ ਮਤਲਬ ਤਲਾਕ।
ਸ਼ਮੀ, ਵਿਮਲ, ਜਲਦੀ ਆਓ ਇੱਧਰ।
ਕੀ ਹੋਇਆ ਮੰਮੀ ਜੀ?
ਸ਼ਮੀ, ਵਿਮਲ,
ਕੀ ਹੋ ਗਿਆ ਮੰਮੀ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਹਿ ਜਾਓ, ਇੱਥੇ ਆਓ, ਇੱਧਰ ਹੀ ਬਹਿ ਜਾਓ,
ਭਾਜੀ, ਤੁਸੀਂ ਕਦੋਂ ਆਏ?
ਜਦੋਂ ਵੇਖਿਆ ਤੁਸੀਂ।
ਬਹਿ ਜਾਓ।
ਕੀ ਗੱਲ ਹੋ ਗਈ, ਤਪੇ ਪਏ ਜੇ?
ਇੱਧਰ ਵੇਖ, ਆ ਕੀ ਲੈ ਗਿਆ ਆ, ਵੇਖੋ।
ਤਲਾਕ ਲੈ ਕੇ ਆਏ ਭਾਬੀ।
ਹਾਏ ਰੱਬਾ,
ਭਾਜੀ, ਆ ਕੀ ਆ?
ਤਲਾਕਨਾਮਾ!
ਪੜ੍ਹ ਲਓ ਕੀ ਆ ਇਹ।
ਆਹੋ,
ਪੜ੍ਹ ਤੇ ਹੀ ਲਿਆ ਵਾ, ਪਰ ਆਹ ਕਾਹਦੇ ਵਾਸਤੇ ਆ?
ਇਹਨੂੰ ਪੁੱਛੋ ਹੁਣ।
ਇਹਨਾਂ ਨੂੰ ਪੁੱਛੋ ਜਾਂ ਉਹਨੂੰ ਪੁੱਛੋ।
ਆ ਲੈ,
ਭਾਜੀ, ਤੁਸੀਂ ਕਹਿੰਦੇ ਜੋ ਉਹਨਾਂ ਨੂੰ ਪੁੱਛੋ, ਉਹ ਕਹਿੰਦੀ ਤੁਹਾਨੂੰ ਪੁੱਛੋ, ਇਹ ਕੀ ਚੱਕਰ ਆ?
ਇਹ ਤੁਹਾਨੂੰ ਵੀ ਪਤਾ ਸਰਕਲ ਕੀ ਚੱਲਣ ਡਿਆ ਵਾ, ਇਹ ਕਿਉਂ ਆਇਆ ਵਾ।
ਭਾਜੀ, ਮੈਨੂੰ ਤੇ ਪਤਾ ਵਾ, ਮੈਨੂੰ ਪਤਾ ਤੁਸੀਂ ਹਿੱਸਾ ਮੰਗਣ ਡਏ ਜੇ, ਹੁਣ ਕੁਝ ਨਾ ਕੁਝ ਟਾਈਮ ਲੱਗਣਾ ਵਾ।
ਹਾਂ,
ਗੁਰਪ੍ਰੀਤ, ਸਮਝਾ ਆਪਣੇ ਘਰ ਵਾਲੇ ਨੂੰ।
ਟਾਈਮ ਇੱਕ ਦਿਨ ਹੁੰਦਾ, ਦੋ ਦਿਨ ਹੁੰਦੇ, ਤਿੰਨ ਦਿਨ ਹੁੰਦੇ ਆ, ਕਈ ਮਹੀਨੇ ਹੋ ਗਏ ਆ।
ਭਾਜੀ, ਕੁਝ ਮੇਰੀ ਗੱਲ ਸੁਣ ਲਓ, ਗੱਲ ਕਰੋ ਪਹਿਲੇ। ਗੁਰਪ੍ਰੀਤ, ਕਰ ਗੱਲ ਇਹਨਾਂ।
ਗੱਲਾਂ ਮੈਂ ਤਾਂ ਬੜੀਆਂ ਕਰ ਲਈਆਂ, ਤੁਸੀਂ ਕਰੋ।
ਬੋਲ, ਦੇ ਜਵਾਬ।
ਚੱਲ,
ਮੈਨੂੰ ਨਹੀਂ ਸੀ ਭਰੋਸਾ ਤੁਸੀਂ ਇੰਜ ਕਰ ਹੀ ਦੋਗੇ। ਮੈਂ ਕਿਹਾ ਇੰਜ ਹੀ ਕਹਿੰਦੇ ਆ।
ਪਰ ਮੈਨੂੰ ਭਰੋਸਾ ਹੈ ਤੁਸੀਂ ਇੰਝ ਹੀ ਕਰੋਗੇ।
ਇੰਜ ਹੀ ਕਰੋਗੇ ਕਿ ਮੇਰੇ ਸਾਈਨ ਕਰਨ ਨਾਲ ਸਭ ਕੁਝ ਠੀਕ ਹੋ ਜਾਏਗਾ?
ਸ਼ਾਇਦ ਹੋ ਜਾਏਗਾ।
ਕੀ ਤਲਾਕ ਲੈਣ ਨਾਲ ਸਾਰੇ ਰਿਸ਼ਤੇ ਖਤਮ ਹੋ ਜਾਣਗੇ?
ਹਾਂ, ਹੋ ਜਾਣਗੇ।
ਅੱਛਾ, ਸਾਰੀ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਏਗਾ?
ਆਹੋ, ਮੁਕਤ ਹੋਏਗਾ। ਜੇ ਤੈਨੂੰ ਭਾਇਆ ਨਾ ਇਹਨਾਂ ਨੇ ਤੇ ਇਹ ਮੁਕਤ ਹੋ ਗਏ ਆ ਨਾ, ਹੁਣ ਮੈਂ ਵੀ ਮੁਕਤ ਹੋਣਾ ਚਾਹੁੰਦਾ ਵਾਂ।
ਅੱਛਾ, ਭਾਇਆ ਇਹਨਾਂ ਨੇ ਭਾਇਆ ਕਿ ਤੂੰ ਮੈਨੂੰ ਇੱਥੇ ਭੇਜਿਆ ਹੈ?
ਇਹਨਾਂ ਪਾਇਆ ਵਾ ਕਿ ਹੋਰ ਕਿਹਨਾਂ ਪਾਇਆ ਵਾ?
ਕਿੰਨੇ ਭਾਇਆ ਵੇ?
ਇਹਨਾਂ ਪਾਇਆ ਵਾ।
ਅੱਛਾ, ਇਹਨਾਂ ਨੇ ਸ਼ੌਂਕ ਨਾਲ ਨਹੀਂ ਭਾਇਆ ਵਾ, ਤੂੰ ਜ਼ਬਰਦਸਤੀ ਭੇਜਿਆ ਕਿ ਹਿੱਸਾ ਲੈ ਕੇ ਆ।
ਤੂੰ ਆਪ ਬੈਠੀ ਆ ਕੇ ਜ਼ਬਰਦਸਤੀ ਬੈਠਿਆ ਵਾ।
ਉਦੋਂ ਤੇ ਬੜੇ ਵਾਅਦੇ ਕਰਦਾ ਸੀ, ਹਾਂ ਮੈਂ ਤੇਰੇ ਨਾਲ ਬੜਾ ਪਿਆਰ ਕਰਦਾ ਵਾਂ। ਉਹ ਕਿੱਥੇ ਗਏ ਵਾਅਦੇ?
ਪਿਆਰ ਕਰਨ ਵਾਲੇ ਨਾਲ ਕਰਨਾ ਜਦ ਕਿੱਦਾਂ।
ਹਾਂ, ਮੇਰੇ ਨਾਲ ਕਾਹਦਾ ਪਿਆਰ ਸੀ ਤੈਨੂੰ? ਤੈਨੂੰ ਤੇ ਮੇਰੀ ਜਾਇਦਾਦ ਨਾਲ ਪਿਆਰ ਸੀ।
ਬਿਲਕੁਲ ਸਹੀ ਕਿਹਾ, ਤੇਰੀ ਜਾਇਦਾਦ ਨਾਲ ਪਿਆਰ।
ਤੈਨੂੰ ਲਾਲਚ, ਤੂੰ ਇੰਨਾ ਲਾਲਚੀ ਨਿਕਲੇਗਾ।
ਨਹੀਂ ਨਹੀਂ ਭਾਜੀ, ਗੱਲ ਤੇ ਸਹੀ ਕਹਿਣ ਡਈ ਆ।
ਇੱਕ ਮਿੰਟ,
ਜਦੋਂ ਵਿਆਹ ਹੋਇਆ ਸੀ ਮੰਮੀ ਜੀ, ਉਦੋਂ ਨਾਲ ਹਿੱਸੇ ਦੀ ਗੱਲ ਹੋਈ ਸੀ ਭਲਾ? ਭਾਜੀ ਸੋਨੂ ਨੇ ਉਦੋਂ ਤੁਹਾਨੂੰ ਕਿਹਾ ਸੀ ਵੀ ਮੈਂ ਹਿੱਸਾ ਲੈਣਾ ਵਾ?
ਇਹਨੂੰ ਪੁੱਛ ਲਾ, ਜਾਂ ਤਾਂ ਕਿਹਾ ਹੋਵੇ, ਹਿੱਸਿਆਂ ਦੀ ਕੋਈ ਗੱਲ ਹੀ ਨਹੀਂ ਸੀ।
ਇਹੋ ਤੇ ਗੱਲ ਹੈ ਮੰਮੀ ਜੀ, ਜਦੋਂ ਵਿਆਹ ਕਰਾਉਣਾ ਹੁੰਦਾ ਵਾ ਉਦੋਂ ਤੇ ਗੱਲਾਂ ਨਹੀਂ ਕਰਦੇ ਹਿੱਸਿਆਂ ਦੀਆਂ। ਉਦੋਂ ਤੇ ਕੁੜੀ ਨੂੰ ਆਂਦੇ ਆ ਵੀ ਮੈਂ ਤੇਰੇ ਬਿਨਾਂ ਬਚ ਨਹੀਂ ਸਕਦਾ, ਮੇਰੇ ਘਰ ਤੂੰ ਆ ਜਾ।
ਆ
ਇਹ ਮੁੜ ਕੇ ਭਾਜੀ ਹਿੱਸੇ ਹੁੱਸੇ ਕਿੱਧਰੋਂ ਆ ਜਾਂਦੇ ਨੇ?
ਉਦੋਂ ਸਾਡੀ ਗਲੀ ਇਹਨੇ ਨੀਵੀਂ ਕਰਤੀ ਆ ਕੇ ਚੱਕਰ ਲਾ ਲਾ ਕੇ।
ਪਹਿਲੇ ਕਹਿੰਦਾ ਨਾ, ਪਹਿਲੇ ਸਾਈਨ ਕਰ, ਮੈਨੂੰ ਇਹਦੀ ਪ੍ਰਾਪਰਟੀ ਮੇਰੇ ਨਾਂ ਕਰਵਾ, ਫਿਰ ਮੈਂ ਵਿਆਹ ਕਰਵਾਉਣਾ ਹੈ।
ਮੈਨੂੰ ਇਹਨਾਂ ਗੱਲਾਂ ਦੀ ਲੋੜ ਨਹੀਂ ਹੈ।
ਹਾਂ,
ਜਿਹੜੀ ਆਪਣੀ ਗੱਲ ਹੋਈ ਹੈ ਨਾ, ਤੂੰ ਉਹ ਗੱਲ ਕਰ।
ਕਿਹੜੀ ਗੱਲ ਹੋਈ ਹੈ?
ਆਹੋ,
ਮੇਰੀ ਤਾਂ ਕੋਈ ਪਹਿਲੇ ਨਹੀਂ ਗੱਲ ਹੋਈ, ਹੁਣ ਨਵੀਆਂ ਗੱਲਾਂ ਹੀ ਹੋਣ ਲੱਗ ਪਈਆਂ।
ਇਹ ਹਿੱਸੇ ਮੰਗਣਾ ਜਾਣਦੇ ਨੇ ਤੇ ਮੈਂ ਵੀ ਮੰਗਣਾ ਜਾਣਦਾ ਸੀ ਹਿੱਸੇ।
ਆ ਜਿਹੜੇ ਦੋ ਬੱਚੇ ਜੰਮੇ ਆ, ਜਿਹੜੇ ਦੋ ਬੱਚੇ ਜੰਮੇ, ਮੈਂ ਕਿੱਥੇ ਸੁੱਟਣੇ
ਆਹੋ,
ਤੂੰ ਮਿੰਟ ਬਾਅਦ ਉਧਰ ਕਾਹਦਾ ਹੁੰਨਾ ਕਿ ਉਧਰ ਹਿੱਸੇ
ਆ?
ਮੈਂ ਉਧਰ ਹੋਣਾ ਹੋਣਾ ਵਾ।
ਕਿਉਂ? ਤੇਰਾ ਕੀ ਮਤਲਬ ਆ?
ਭਾਜੀ, ਤੁਸੀਂ ਆਪਣੀ ਗੱਲ ਕਰੋ, ਸਾਡੀ ਕੋਈ ਗੱਲ ਨਹੀਂ, ਅਸੀਂ ਆਪੇ ਸਾਂਭ ਲਾਂਗੇ।
ਉਹਨਾਂ ਦੀ ਕਿਹੜੀ ਗੱਲ ਹੈ? ਆਪਣੀ ਗੱਲ ਹੁੰਦੀ ਵੀ ਉਹ ਵਿੱਚ।
ਤੁਸੀਂ ਦੋਵੇਂ ਜੀ ਆਪਣੀ ਗੱਲ ਕਰੋ।
ਆਹੋ,
ਭਾਜੀ, ਤੁਸੀਂ ਇੰਨੇ ਕਾਹਲੇ ਨਾ ਪਓ, ਆਹ ਜਿਹੜੇ ਕੰਮ ਆ ਨਾ, ਇੰਨੀ ਛੇਤੀ ਨਹੀਂ ਹੁੰਦੇ।
ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ ਹੁੰਦਾ, ਜਿਹੜੀ ਮੈਂ ਗੱਲ ਕਹੀ ਨਾ ਉਹ ਕਹਿਤੀ ਬਸ।
ਮੈਂ ਇੱਕ ਮਾਂ ਹੋ ਕੇ ਸਾਰੀਆਂ ਜ਼ਿੰਮੇਵਾਰ ਹੁਣ ਸੁਣਨੀ ਨਹੀਂ।
ਆਹੋ, ਮੈਂ ਵਿਹਲਾ ਨਹੀਂ ਵੀ ਰੋਜ਼ ਚੱਕਰ ਮਾਰਦਾ ਰਵਾਂ। ਉਹਨਾਂ ਵੀ ਫੱਬ ਕੇ ਬਹਾ ਲਿਆ ਉਹਨੂੰ ਉੱਥੇ।
ਫੱਬ ਕੇ ਬਹਾ ਲਿਆ ਵੇ।
ਆਹੋ, ਉਹਨਾਂ ਇਹ ਨਹੀਂ ਸਮਝਾਉਂਦੇ ਵੀ ਤਾਂ ਕੋਈ ਗੱਲ ਨਹੀਂ ਵੀ ਜਿੱਦਾਂ ਉਹ ਕਰ ਲਾਂਗੇ।
ਤੇ ਕੋਈ ਨਹੀਂ ਭਾਜੀ,
ਐਵੇਂ ਕਹਿ ਦਵਾਂ ਮੈਂ?
ਤੇ ਤੁਸੀਂ ਲੈ ਜਾਓ, ਅਸੀਂ ਕਦੋਂ ਰੋਕਿਆ?
ਮੈਂ ਕਿਉਂ ਕਹਦਾ ਜਿਸ ਤਰ੍ਹਾਂ ਤੂੰ ਕਹੇਂਗਾ ਮੈਂ ਕਰ ਲਾਂਗੀ।
ਉਹ ਵੀ ਨਹੀਂ ਕਰਦੇ, ਤੂੰ ਵੀ ਨਹੀਂ ਮੰਨਦਾ, ਤੇ ਫੇਰ ਤੇ ਮੈਂ ਬੱਚੇ ਲੈ ਕੇ ਕਿੱਥੇ ਜਾਵਾਂ?
ਕਿੱਥੇ ਜਾਣਾ ਈ? ਇਹਦੇ ਘਰੇ ਜਾਣਾ, ਹੋਰ ਕਿੱਥੇ ਜਾਣਾ?
ਤੇ ਉੱਥੇ ਹੀ ਜਾਣਾ ਮੈਂ ਵੀ।
ਮੰਮੀ ਜੀ, ਕਿੱਦਾਂ ਘਰ ਚਲ ਜੂਗੀ?
ਇਹਦੇ ਕਹੇ ਤਾਂ
ਉਹਨਾਂ ਨੇ ਤੇ ਡਿਵੋਰਸ ਪੇਪਰ ਤਿਆਰ ਕਰਾ ਲਏ ਆ, ਉਹ ਤਾਂ ਸਾਈਨ ਮੰਗਣ ਡਏ ਆ। ਕਿੱਥੇ ਘਰੇ ਭੇਜਣਾ ਜੇ? ਕੁੜੀ ਨੂੰ ਮਾਰ ਦੂਗਾ ਅਗਲਾ।
ਤੇ ਮੈਂ ਸਾਈਨ ਕਰੂੰਗੀ ਤਾਂ ਸਾਈਨ ਹੋਏਗਾ।
ਕਿਹੜਾ ਆਹ ਵਾਲਾ ਆਹ ਪੇਪਰ ਲੈ ਕੇ ਆਇਆ?
ਮੈਂ ਸਾਈਨ ਕਰਾਂਗੀ ਤੇ
ਆਹੋ,
ਆ ਲੈ ਫੜ, ਆ ਲੈ ਪਾੜ ਤੇ। ਆ ਲੈ, ਆ ਲੈ ਫੜ,
ਕੋਈ ਨਹੀਂ, ਮੇਰਾ ਇਹ ਕਾਪੀ ਲੈ ਕੇ ਆਇਆ, ਮੇਰੇ ਕੋਲ ਬਥੇਰੇ ਪਏ ਆ।
ਮੈਂ
ਆਹੋ, ਇਹ ਮੈਂ
ਆ ਲੈ ਫੜ।
ਸਾਈਨ ਕਰਾਂਗੀ ਤਾਂ ਤੈਨੂੰ
ਕਾਪੀ ਲੈ ਕੇ ਆਇਆ, ਓਰੀਜਨਲ ਪਿਆ
ਮੰਮੀ,
ਤਲਾਕ ਮਿਲੇਗਾ।
ਵਾ।
ਅਗਲਾ ਹੋਰ ਤਿਆਰ ਕਰਾ ਲੂਗਾ, ਇਹਨਾਂ ਦਾ ਤੇ ਪੰਗਾ ਪਿਆ ਹੀ ਰਹੂਗਾ ਇਦਾਂ।
ਆਹੋ, ਇਹ ਤੇ ਮੈਂ ਕਾਪੀ ਲੈ ਗਿਆ, ਮੈਨੂੰ ਪਤਾ ਸੀ ਤੁਹਾਡਿਆਂ ਵੀ ਤੁਸੀਂ ਕੀ ਕਰਨਾ ਵਾ।
ਮੈਂ ਮਾਂ, ਮੈਂ ਇੱਕ ਮਾਂ ਹੋ ਕੇ ਜ਼ਿੰਮੇਵਾਰੀਆਂ ਸਮਝਦੀ ਵੀ ਆ, ਤੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ ਨਾ।
ਆਂਦਾ ਮੈਨੂੰ ਪਤਾ ਸੀ।
ਹੂੰ, ਇਹ ਬੜੀ ਜ਼ਿੰਮੇਵਾਰੀ ਆ ਕੇ ਬੈਠੀ ਇੱਥੇ।
ਕਦੋਂ ਦੀ ਆਈ ਤੂੰ ਪੁੱਛਿਆ ਬੱਚਿਆਂ ਦੀ ਸਾਰ ਵੀ ਪੁੱਛੀ?
ਆਹੋ, ਬੱਚਿਆਂ ਦੀ ਸਾਰੇ ਪੁੱਛੀ ਆ, ਤੂੰ ਬੱਚਿਆਂ ਦੇ ਕੋਲ ਹੀ ਆ।
ਨਹੀਂ, ਇਹ ਤਾਂ ਇਹ ਜ਼ਿੰਮੇਵਾਰੀ ਤੋਂ ਮੁਕਤ
ਆਹੋ,
ਹੈਂ,
ਹੋਣ ਡਿਆ ਈ।
ਤਾਂ ਹੀ ਸੋਚਦਾ ਉਹਨਾਂ ਦਾ ਖਰਚਾ ਘਟਿਆ, ਤੇਰੀ ਸੋਚ ਹੀ ਆਈ ਹੋ
ਆਹੋ,
ਹਾਂ,
ਹਨਾ, ਉੱਥੇ ਬੈਠੀ ਏ।
ਉੱਥੇ ਬੈਠੀ ਆ।
ਖਰਚਾ ਘਟਿਆ ਤੇਰਾ, ਘਟਾਨੀ ਤਾਂ ਤੈਨੂੰ ਤਲਾਕ ਮੈਂ ਦੇਣੀ ਚੰਗੀ ਤਰ੍ਹਾਂ।
ਚੱਲ ਗੁਰਪ੍ਰੀਤ, ਬਾਅਦ ਚ ਗੱਲ ਕਰ ਲਿਓ, ਮੈਂ ਭਾਜੀ ਨੂੰ ਚਾਹ ਤੇ ਪਿਆ ਦੇਵਾਂ, ਬਸ ਹੌਸਲਾ ਕਰ,
ਚਾਹ ਕਾਹਦੀ ਪਿਲਾਣੀ ਹੈ?
ਉਹ ਚਾਹ ਚੂ ਮੈਂ ਨਹੀਂ
ਆ ਉੱਧਰ।
ਸ਼ਾਂਤ ਹੋ ਜਾ ਗੁਰਪ੍ਰੀਤ, ਇੰਨਾ ਨਹੀਂ ਬੋਲੀਦਾ ਹੁੰਦਾ।
ਪੀਣੀ, ਮੈਂ ਪੀ ਲਈ ਬੜੀ ਸੇਵਾ ਹੋ ਗਈ ਆ। ਆਹੋ,
ਆਰਾਮ ਨਾਲ ਗੱਲ ਕਰੋ।
ਜ਼ਿੰਦਗੀ ਤੇ ਮੇਰੀ ਖਰਾਬ ਹੋਣੀ ਨਾ, ਮੇਰੇ ਬੱਚਿਆਂ ਦੀ ਖਰਾਬ ਹੋਣੀ, ਉਹਦਾ ਕੀ ਜਾਣਾ ਹੈ?
ਕੁੜੀ ਮੇਰੀ ਦਾ ਹਾਲ ਕੀ ਕਰਤਾ ਇਸ ਮੁੰਡੇ ਨੇ।
ਅੱਗੇ ਮੈਂ ਇੰਨਾ ਤਪਦੀ ਵੀ ਬੁਖਾਰ ਨਾ,
ਤੈਨੂੰ ਮੈਂ ਕਹਿਣ ਡਈ ਸੀ ਉਦੋਂ ਕਿ ਇਹਦੇ ਨਾਲ ਨਾ ਵਿਆਹ ਕਰਾਂ। ਮੰਮੀ, ਉਹ ਕਹਿੰਦਾ ਹੈ ਕਿ ਮੈਂ ਗਰੀਬ ਜ਼ਰੂਰ ਆ ਪਰ ਮੈਂ ਇਹਨੂੰ ਖੁਸ਼ ਰੱਖੂੰਗਾ।
ਮੈਨੂੰ ਕੀ ਪਤਾ ਸੀ
ਆ ਵੇਖ ਲੈ ਗਰੀਬ, ਵੇਖ ਲਾ,
ਇਹ ਖੁਸ਼ ਰੱਖਦਾ ਪਿਆ, ਇਹ ਖੁਸ਼ ਰੱਖਦਾ ਪਿਆ। ਪਤਾ ਨਹੀਂ ਕਿਹੜੀ ਖੁਸ਼ੀ ਦਿੱਤੀ ਮੈਨੂੰ, ਇੰਨੇ ਸਾਲ ਹੋ ਗਏ ਵਿਆਹ
ਇਹ ਤਾਂ ਬੜਾ ਸ਼ੈਤਾਨ ਨਿਕਲਿਆ।
ਇਹ ਵੇਲੋ ਤੁਹਾਡੇ ਸਾਹਮਣੇ ਕਿੰਨਾ ਬੋਲਦੀ ਤੇ ਕਿੰਨਾ ਬੋਲਦੀ ਹੋਗੀ, ਇਹੋ ਜ਼ਬਾਨ ਕਰਕੇ ਇੱਥੇ ਬੈਠੀ ਆ ਇਹ।
ਤੇ ਬੋਲਾਂ ਨਾ, ਆਪਣੇ ਹੱਕ ਵਾਸਤੇ ਲੜਾਂ ਨਾ।
ਸਹੀ ਕਹਿਣ ਡਈ, ਗਲਤ ਨਹੀਂ ਕਹਿਣ ਡਈ ਉਹ।
ਹੱਕ ਬੋਲ ਤੂੰ ਗਾੜੀ ਬਹੁਤ ਬਾਰਡਰ ਤੇ ਲੜਨ ਦੀ ਨੂੰ, ਹੱਕ ਵਾਸਤੇ ਲੜਨ ਦੀ ਤੂੰ।
ਚਲੋ ਭਾਜੀ, ਜ਼ਬਾਨਾਂ ਜ਼ਬੂਨਾਂ ਦੀ ਗੱਲ ਤੇ ਲੱਗ ਗਿਆ, ਤੁਸੀਂ ਤੇ ਹਿੱਸਾ ਮੰਗਣ ਡੇ ਜੇ, ਇਹ ਕੋਈ ਛੋਟੀ ਮੋਟੀ ਗੱਲ ਥੋੜਾ ਮੰਮੀ ਜੀ, ਇਹ ਤਾਂ ਬੜੀ ਤਗੜੀ ਗੱਲ ਹੈ ਤੁਹਾਡੇ ਸਾਹਮਣੇ।
ਆਹੋ,
ਤਗੜੀ, ਇਹ ਤਾਂ ਬਹੁਤੀ ਤਗੜੀ ਪੁੱਤ। ਦੱਸ, ਇਹ ਚੰਗਾ ਲੱਗਦਾ ਹਿੱਸਾ ਮੰਗਦਾ?
ਮੰਮੀ, ਹੁਣ ਉਹ ਕਰੂਗੀ ਕੀ? ਉਹ ਸਾਰੀ ਉਮਰ ਪੇਕਿਆਂ ਦੇ ਘਰੇ ਬੈਠੀ ਰਹੂਗੀ?
ਮੇਰੀ ਗੱਲ ਸੁਣ, ਉਹੋ ਜਿਹੀ ਦੀ ਮਾਂ ਜਿਹਨੇ ਮੱਤ ਦਿੱਤੀ ਆ ਕਿ ਉਧਰੋਂ ਹਿੱਸਾ ਲੈ, ਇਹ ਗੱਲਾਂ ਪੁੱਤ
ਕੋਈ ਸਮਝਾਉਣ ਵਾਲਾ
ਮੰਮੀ
ਹੁੰਦੇ?
ਨਹੀਂ ਹੈ, ਕੋਈ ਮਾਂ ਤੁਹਾਡੀ
ਜੀ, ਆ ਮਾਵਾਂ ਦਾ ਹੀ ਤੇ ਪੰਗਾ ਹੁੰਦਾ ਵਾ,
ਆਹੀ ਤੇ
ਸਮਝਾ ਨਹੀਂ
ਮਾਵਾਂ ਸਮਝਾਉਣ
ਮੈਂ ਗੱਲ ਕਹਿਣੀ ਆ
ਸਕਦੀ,
ਵਾਲੀਆਂ ਹੋਣ।
ਵੀ ਇਹਦੀ ਮਾਂ ਦਾ ਪੰਗਾ ਵਾ,
ਤੁਹਾਡੀ ਮਾਂ ਨਹੀਂ ਸਮਝਾ ਸਕਦੀ ਤੁਹਾਡੀ ਕਿ ਆਪਣੇ ਆਪਣੇ ਨੂੰਹ ਪੁੱਤ ਦਾ ਘਰ ਬਰਬਾਦ ਕਰਦੀ ਪਈ ਹੈ।
ਇਹ ਪੁੱਠੇ ਲਾਲਚ ਦਿੰਦੀ ਆ ਵੀ ਕੋਈ ਗੱਲ ਨਹੀਂ ਆ।
ਪੁੱਤਰ, ਮੇਰੀ ਗੱਲ ਸੁਣ।
ਤੁਸੀਂ ਮੈਨੂੰ ਵੀਹ ਪੰਜੀ ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਇੱਥੇ ਬੈਠੀ ਨੂੰ, ਕਦੀ ਫੋਨ ਕੀਤਾ ਮੈਨੂੰ ਵੀ ਕੀ ਗੱਲ ਹੋਈ ਤੁਹਾਡੇ ਵਿੱਚ?
ਅੱਛਾ ਅੱਛਾ, ਛੱਡ ਛੱਡ, ਮੇਰੀ ਗੱਲ ਸੁਣ।
ਹੈਂ,
ਫੋਨ ਕੀਤਾ ਹੈ, ਤੇਰਾ ਫਰਜ਼ ਹੈ ਕਿ ਆਪਾਂ ਫੋਨ ਕਰੀਏ।
ਤੂੰ ਨਾ ਇਸ ਤਰ੍ਹਾਂ ਕਰ, ਇਸ ਤਰ੍ਹਾਂ ਕਰ, ਇਹ ਨਾ ਤੂੰ ਮਾਂ ਦੇ ਮਗਰ ਨਾ ਲੱਗ ਪੁੱਤ, ਇਹ ਤੇਰੀ ਮਾਂ ਨੂੰ ਚਾਹੀਦਾ। ਤੇਰੀ ਮਾਂ ਜਾਣ ਬੁੱਝ ਕੇ ਗੱਲ ਤੇਰੀ ਮਾਂ ਨੂੰ ਚਾਹੀਦਾ। ਜੇ ਤੂੰ ਹਿੱਸਾ ਮੰਗਦਾ ਨਾ, ਤੇਰੀ ਮਾਂ ਨੂੰ ਸਮਝਾਵੇ।
ਉਹ ਸਾਰੇ ਮੰਮੀ ਜੀ ਸਾਰੇ ਮਾਂ ਮਗਰ ਲੱਗਦੇ ਆ, ਇਹ ਮਾਂ ਮਗਰ ਲੱਗੀ ਹੈ ਨਾ ਬੈਠੀ ਰਮਾਨ ਨਾਲ। ਨਾ ਤੁਸੀਂ ਫੋਨ ਕੀਤਾ ਵਾ ਕਦੀ ਵੀ ਕੀ ਹਾਲ ਚਾਲ ਆ, ਕਿਉਂ ਭੇਜਿਆ ਵਾ, ਤੇ ਉਹ ਆ ਕੇ ਬੈਠੀ ਤੇ ਤੁਸੀਂ ਰਮਾਨ ਨਾਲ ਭਾਲਿਆ ਉਹਨੂੰ ਆ ਕੇ, ਕਦੀ ਪੁੱਛਿਆ ਵਾ ਵੀ ਚੱਕਰ ਕੀ
ਮਾਂ ਮਗਰ ਲੱਗੀ।
ਚਲੋ ਭਾਜੀ, ਤੁਸੀਂ ਕਰੋ ਗੱਲ, ਮੈਂ ਚਾਹ ਬਣਾ ਕੇ ਲਿਆਈ ਕੱਪ ਹੈ ਏਡੀ ਦੂਰੋਂ ਤੁਸੀਂ ਆਏ ਜੇ।
ਆ? ਮੈਂ ਕੀ ਗੱਲ ਕਰਨੀ, ਮੈਂ ਨਹੀਂ ਕੋਈ ਗੱਲ ਕਰਨੀ, ਮੈਂ ਤਾਂਹੀਓ ਚੁੱਪ ਕਰਕੇ ਬੈਠਾ, ਮੈਂ ਕੋਈ ਗੱਲ ਨਹੀਂ ਕਰਨੀ ਇਹਨਾਂ ਨਾਲ।
ਕੋਈ ਗੱਲ ਨਹੀਂ ਭਾਜੀ, ਚਾਹ ਤੇ ਸੱਤ ਬਗਾਨੇ ਨੂੰ ਪਿਆ ਦੀ ਦੀ, ਤੁਸੀਂ ਤੇ ਫੇਰ ਆਪਣੇ ਸਾਡੇ।
ਆਪਣਾ ਹੈ, ਪਤਾ ਨਹੀਂ ਕਿਹੜਾ ਆਪਣਾ ਹੈ, ਮੈਨੂੰ ਤਾਂ ਪਤਾ ਨਹੀਂ ਲੱਗਦਾ ਆਪਣਿਆਂ ਵਾਲੀ ਕਿਹੜੀ ਗੱਲ ਹੈ।
ਵੇਖੋ ਜ਼ਬਾਨ, ਜ਼ਬਾਨ ਵੇਖੋ ਇਹਦੀ।
ਮੈਂ ਕੀ ਕਰਾਂ?
ਆ ਲੈ, ਇਹ ਤੁਹਾਡੇ ਸਾਹਮਣੇ
ਜਦ ਮੇਰੇ ਨਾਲ ਰਿਸ਼ਤਾ ਤੋੜਨ ਦੇ ਫਿਰਦਾ ਹੈ, ਜਦ
ਇੰਨਾ ਨਹੀਂ
ਕਿੱਦਾਂ ਬੋਲਣ ਦੀ ਆ ਨਾ ਤੇ ਬੋਲਦੀ ਕਿੱਦਾਂ
ਮੇਰੇ ਨਾਲ ਰਿਸ਼ਤਾ
ਬੋਲੀਦਾ, ਚੁੱਪ ਕਰ
ਹੋਊਗੀ?
ਤੋੜਨ ਦੇ ਫਿਰਦਾ,
ਜਾ।
ਹੈਂ,
ਤੁਸੀਂ ਚਾਹਾਂ ਬੁਲਾਉਂਦੇ ਪਏ ਹੋ।
ਮੰਮੀ ਜੀ,
ਚਾਵਾਂ ਪਿਲਾਉਂਦੇ ਪਏ ਆ,
ਆਹੋ,
ਸਮਝਾਉਂਦੇ ਕਿਉਂ ਨਹੀਂ?
ਉਹਨਾਂ ਨਹੀਂ ਡੱਕਣਾ, ਨਹੀਂ
ਜਦ
ਕਿੰਨਾ ਬੋਲ।
ਡੱਕਣਾ।
ਵੇਖਦੇ ਨਹੀਂ ਤੁਹਾਡੀ ਧੀ ਭੈਣ ਨਾਲ ਰਿਸ਼ਤਾ ਤੋੜਦਾ ਪਿਆ ਤੇ ਤੁਸੀਂ ਉਹਨੂੰ ਪੁੱਛਗਿੱਛ ਕਰਦੇ ਪਏ ਹੋ।
ਆ ਵੇਲਾ ਚਾਹ ਪਿਆਣ ਚਲ ਗਈ ਹੁਣ ਸ਼ੰਮੀ।
ਉਹ ਹੁਣ ਫਿਰ ਵੀ ਜਵਾਈ ਭਾਈ ਆ ਘਰ ਦਾ, ਤੇ ਪੁੱਛਣਾ ਨਹੀਂ ਉਹਨੂੰ?
ਚਲੋ ਮੈਂ ਤੇ ਇਹ ਕਹਿੰਦਾ ਵੀ ਸ਼ੰਮੀ ਨੇ ਭੈਣ ਨੇ ਚਾਹ ਪਿਆਤੀ ਭਾਬੀ ਨੇ, ਵੀ
ਜਦ ਜਵਾਈ ਭਾਈ ਨੂੰ ਕੋਈ ਸ਼ਰਮ ਨਹੀਂ ਹੈਗੀ।
ਬਾਊ, ਮੇਰੀ ਗੱਲ ਸੁਣ, ਇੰਨੀ ਛੇਤੀ ਰਿਸ਼ਤੇ ਨਹੀਂ ਟੁੱਟਦੇ ਹੁੰਦੇ।
ਚਲੋ ਕਿਸੇ ਨੂੰ ਤੇ ਅਕਲ ਹੈਗੀ ਨਾ, ਕਿਸੇ ਨੂੰ ਤਾਂ ਪਤਾ ਨਾ ਰਿਸ਼ਤੇਦਾਰੀ ਦੀ ਕਦਰ ਹੈਗੀ ਨਾ।
ਕੀ ਆ ਕਾਗਜ਼ਾਂ ਤੇ ਸਾਈਨ ਕਰਤੇ ਤੇ ਰਿਸ਼ਤੇ ਟੁੱਟ ਗਏ।
ਮੈਂ ਤੇ ਨਹੀਂ ਤੋੜਦੀ ਭਾਬੀ, ਉਹੀਓ ਤੋੜਨ ਨੂੰ ਫਿਰਦਾ ਪਿਆ।
ਤੇ ਕੋਈ ਨਹੀਂ, ਤੂੰ ਵੀ ਆਰਾਮ ਨਾਲ ਗੱਲ ਕਰ।
ਉਹਦੇ ਅੰਦਰ ਹੀ ਲਾਲਚ ਭਰੇ ਹੈ। ਪਹਿਲੇ ਤੇ ਨਹੀਂ ਸੀ ਇੰਨਾ ਲਾਲਚੀ, ਹੁਣ ਪਤਾ ਨਹੀਂ ਕਿੱਥੋਂ ਇੰਨਾ ਲਾਲਚ ਹੋ ਗਿਆ।
ਆਹ ਫਰਕ ਇੰਨਾ ਕਿ ਮੈਂ ਕਾਗਜ਼ ਨਾਲ ਤੋੜ ਤੇ ਤੁਸੀਂ ਉਦਾਂ ਤੋੜ ਕੇ ਬੈਠੇ ਜੇ।
ਹਾਂ, ਉੱਦਾਂ ਤੋੜ ਕੇ ਬੈਠੇ। ਸਾਨੂੰ ਨਹੀਂ ਪਤਾ ਸੀ ਤੇਰੀ ਇੰਨੀ ਨੀਅਤ ਮਾੜੀ ਹੋਣੀ ਹੈ।
ਚਲੋ ਤੁਹਾਡੀ ਸਾਊ ਸਹੀ।
ਨਾ ਕੋਈ ਬੱਚਿਆਂ ਦਾ ਫਿਕਰ, ਸਕੂਲ ਜਾਂਦੇ ਨਹੀਂ ਜਾਂਦੇ, ਕੋਈ ਹੈ ਕੋਈ ਟੈਨਸ਼ਨ?
ਆ ਲਓ ਭਾਜੀ, ਚਾਹ ਪੀਓ ਤੁਸੀਂ।
ਜੇ ਤੁਹਾਨੂੰ ਘਰ ਦੀ ਟੈਨਸ਼ਨ ਨਹੀਂ ਤੇ ਮੈਨੂੰ ਬੱਚਿਆਂ ਦੀ ਫਿਰ।
ਆ ਬੱਚਿਆਂ ਦੀ ਫੇਰ ਮੈਂ ਤੇ ਕਰਾਂਗੀ, ਤੈਨੂੰ ਹੋਵੇ ਨਾ ਹੋਵੇ।
ਹੂੰ।
ਪੀ ਲੈ ਚਾਹ, ਆ ਗਈ ਚਾਹ।
ਚੁੱਪ ਕਰ ਗੁਰਪ੍ਰੀਤ।
ਇਹ ਵੇਲੋ ਤੁਹਾਡੇ ਸਾਹਮਣੇ ਕਿੰਨੀ ਜ਼ਬਾਨ ਚਲਾਉਂਦੀ ਹੈ, ਬਗਲ 'ਚ ਕਿੰਨੇ ਚਲਾਉਂਦੀ ਹੋਊਗੀ ਉੱਥੇ।
ਮੰਮੀ ਜੀ, ਮੇਰੀ ਸੁਣੋ ਗੱਲ।
ਇਸੇ ਵਜ੍ਹਾ ਨਾਲ ਬੈਠੀ ਇੱਥੇ।
ਮੈਂ ਕਰਕੇ ਵੇਖਾਂ ਭਾਜੀ ਨਾਲ ਗੱਲ, ਜੇ ਤੁਹਾਡੇ ਕੋਲ ਨਹੀਂ ਗੱਲ ਬਣਦੀ ਤੇ।
ਨਾ ਚੁੱਪ ਕਰ ਨੀ, ਮੇਰੇ ਕੋਲ ਤੇ ਨਹੀਂ ਕੋਈ ਹੱਲ ਹੁੰਦਾ ਇਹਦਾ, ਜੇ ਤੂੰ ਕਰ ਸਕਦੀ ਤੇ ਕਰ ਲੈ, ਮੈਂ
ਤੁਹਾਡੀ ਮੰਨਣਗੇ ਹਾਂ, ਸਾਡੇ
ਚਲੋ ਸ਼ੁਕਰ ਹੈ ਤੁਹਾਡੇ ਘਰ ਵਿੱਚ ਕਿਸੇ ਨੂੰ ਤਾਂ ਸਾਰ ਹੈਗੀ ਆਏ ਗਏ ਦੀ, ਕਿਸੇ ਨੂੰ ਤੇ ਇਹ ਹੈਗਾ ਹੀ ਤਪੱਤ।
ਚੁੱਪ। ਹਾਂ।
ਹੂੰ।
ਭਾਜੀ, ਦੋ ਮਿੰਟ ਦੀ ਸਾਈਡ ਤੋਂ ਕੇ ਮੇਰੀ ਗੱਲ ਸੁਣੋ ਪਹਿਲੇ, ਆ ਜਾਓ।
ਚਲੋ ਕੋਈ ਨਹੀਂ ਭਾਬੀ, ਸੁਣ ਲੈਂਦੇ।
ਆ ਜਾਓ, ਫਿਰ ਚਾਹ ਪੀਓ।
ਮੰਨਣਗੇ ਤਾਂ ਹੀ ਨਾ, ਮੰਨਣੀ ਹੈ ਨਾ ਭਾਬੀ ਦੀ ਗੱਲ।
ਮੈਂ ਤੁਹਾਨੂੰ ਭਾਬੀ ਕਹਿਣ ਡਿਆ ਨੂੰ ਚੁੱਪ ਕਰਾ ਲਓ, ਇਹਨੇ ਗਲੀ ਇਕੱਠੀ ਕਰ ਲੈਣੀ ਜੇ
ਹਾਂ
ਗੁਰਪ੍ਰੀਤ, ਚੁੱਪ ਕਰ।
ਫਿਰ। ਇਹ ਮੇਰਾ ਦਿਮਾਗ ਖਰਾਬ ਕੀਤਾ ਇਹਨੇ ਉੱਥੇ ਵੀ।
ਗੁਰਪ੍ਰੀਤ, ਮੈਂ ਤੇ ਚੁੱਪ ਕਰ ਜੂ, ਤੇਰੇ ਪੱਲੇ ਤੂੰ ਤੇ ਪਾਈ ਖਰਾਬ ਕੀਤਾ ਵੇ, ਤੂੰ ਮੇਰਾ ਖਰਾਬ ਕੀਤਾ ਕਿ ਨਹੀਂ?
ਮੰਮੀ ਜੀ, ਇਹਨੂੰ ਚੁੱਪ ਕਰਾਓ।
ਪੇਪਰ ਚੁੱਕ ਕੇ ਲੈ ਆਇਓ।
ਉਹਨੂੰ ਕਰਾ ਲਓ ਚੁੱਪ, ਰੱਬ ਦਾ ਵਾਸਤਾ।
ਮੰਮੀ ਵੀ ਡੱਕਣ ਨਹੀਂ ਡਿਆ ਇਹਨੂੰ,
ਉਹ ਵੀ ਅੱਕ ਗਈ, ਉਹ ਵਿਚਾਰੀ ਕੀ ਕਰੇ
ਹਾਂ, ਮੈਂ ਕੀ
ਅੱਕ ਗਈ ਆ।
ਪੁੱਤ।
ਕਿੰਨੇ ਦਿਨਾਂ ਦੀ ਬੈਠੀ ਸੀ, ਤੈਨੂੰ ਅਹਿਸਾਸ।
ਤੇ ਦੋ ਮਿੰਟ ਚੁੱਪ ਕਰ ਜਾ, ਮੈਂ ਗੱਲ ਕਰਨ ਲੱਗੀ ਆ ਨਾ ਹੁਣ।
ਉਹਨੂੰ ਸਮਝਾਓ ਮਾੜਾ ਜਿਹਾ ਇਹਨੂੰ।
ਕਰਨ ਲੱਗੀ ਆ ਨਾ ਗੱਲ।
ਕੋਈ ਨਹੀਂ ਭਾਜੀ, ਤੁਸੀਂ ਜਾਓ, ਬਾਹਰ ਜਾਓ।
ਇਹ ਉੱਥੇ ਵੀ ਮੇਲਾ ਲਾ ਦਿੰਦੀ, ਇੱਥੇ ਮੇਲਾ ਹੀ ਲਾਉਣਾ ਇਹਨੇ।
ਆਓ ਭਾਜੀ, ਦੋ ਮਿੰਟ ਤੁਸੀਂ ਬਾਹਰ।
ਮੇਲਾ ਲਾਉਣਾ ਆਇਆ ਵੱਡਾ ਮੇਲਾ।
ਰੌਲਾ ਹੀ ਪਾਈ ਜਾਂਦੀ ਸ਼ਦਾਈਆਂ ਵਾਂਗੂ।
ਫਿਰ ਬੁੜ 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 ਕਰਦੀ ਆ।
ਗੁਰਪ੍ਰੀਤ, ਬੜਾ ਹੀ ਬੋਲਦੀ ਆ ਗੁਰਪ੍ਰੀਤ, ਤੂੰ ਵੀ ਨਹੀਂ ਘੱਟ ਹੈਗੀ।
ਭਾਬੀ, ਜਿਹਦੇ ਤੇ ਇਹ ਬੀਤਦੀ ਹੋਵੇ ਉਹਨੂੰ ਪਤਾ ਲੱਗਦਾ ਵੇ। ਹੂੰ ਤਲਾਕਨਾਮਾ ਚੁੱਕ ਕੇ ਲੈ ਆ, ਮੇਰੀ ਜ਼ਿੰਦਗੀ ਖਰਾਬ ਹੋਈ ਨਹੀਂ, ਉਹ ਤੁਹਾਨੂੰ ਦਰਦ ਦਿਖਦਾ ਹੀ ਨਹੀਂ।
ਨਹੀਂ, ਉਹ ਉਹਦੀ ਉਹਦੀ ਗਲਤੀ ਨਹੀਂ ਗੀ, ਉਹ ਪਹਿਲਾਂ ਗੱਲ ਤੇ ਕਰੇ ਬਹਿ ਕੇ, ਆ ਤਲਾਕ ਚੁੱਕ ਲਿਆ ਆ।
ਹੂੰ
ਤੇ ਮੰਮੀ ਜੀ, ਜੋ ਵੀ ਗੱਲ ਹੈਗੀ ਆ, ਆਪਾਂ ਆਰਾਮ ਨਾਲ ਵੀ ਕਰ ਹੀ ਸਕਦੇ ਆ ਬਹਿ ਕੇ।
ਪੁੱਤ ਉਹ ਕਿਹੜਾ ਕਰਨ ਡਿਆ, ਉਹ ਵੀ ਕਿਹੜਾ ਤੇਜ਼ ਲੜਨ ਹੀ ਡਿਆ ਉਹ।
ਭਾਬ ਭਾਬੀ ਕਿੰਨੇ ਦਿਨਾਂ ਦਾ ਆਰਾਮ ਨਾਲ ਹੀ ਕਹਿੰਦੇ ਪਏ ਆ, ਇੱਥੇ ਬੈਠੀ ਉਹਨੇ ਤਾਂ ਕੋਈ ਹਿਸਾਬ ਨਹੀਂ ਪੁੱਛਦਾ। ਹੁਣ ਤੇ ਉਹਨੇ ਕਿਵੇਂ ਤਲਾਕਨਾਮਾ ਲੈ ਕੇ ਆ ਗਿਆ ਵੇ। ਪੂਰੇ ਰਿਸ਼ਤੇ ਨਾਤੇ ਸਾਰੇ ਇੰਝ ਹੀ ਟੁੱਟ ਜਾਣਗੇ। ਉਹ ਕੀ ਸੋਚਦਾ ਇੰਜ ਮੈਨੂੰ ਤੈਨੂੰ ਛੁਟਕਾਰਾ ਦਊਂਗੀ, ਚੰਗੀ ਤਰ੍ਹਾਂ ਦਊਂਗੀ।
ਇਹਦੇ ਦੋ ਬੱਚੇ ਕਹਿੰਦੇ ਸਾਹਮਣੇ ਆ।
ਹਾਂ, ਕਰਦੀ ਮੈਂ ਸਾਈਨ, ਚੰਗੀ ਤਰ੍ਹਾਂ ਕਰਦੀ ਮੈਂ ਦੇ ਤਲਾਕਨਾਮੇ ਦੇ ਸਾਈਨ।
ਮੰਮੀ, ਤੁਹਾਡੀਆਂ ਹੀ ਆਉਣ ਡਈਆਂ ਅੱਗੇ। ਜੋ ਕੁਛ ਤੁਸੀਂ ਨੋਹਾਂ ਨਾਲ ਕਰਦੇ ਰਹੇ, ਗਾਂਹ ਤੁਹਾਡੀ ਧੀ ਨਾਲ ਕੁਛ ਹੋਣ ਡਿਆ ਵਾ।
ਹੁਣ ਭੈਣਾ ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ।
ਮੈਂ ਕਿੱਦਾਂ ਡਈ ਬੋਲਣ, ਘਰ ਵੀ ਇਦਾਂ ਬੋਲਦੀ ਹੈ, ਮੇਲਾ ਲਾ ਲੈਂਦੀ ਹੈ।
ਭਾਜੀ, ਤੁਹਾਨੂੰ ਮੈਂ ਜਿੱਦਾਂ ਕਿਹਾ ਵਾ, ਤੁਸੀਂ ਬਿਲਕੁਲ ਉਦਾਂ ਕਰਨਾ ਵਾ, ਠੀਕ ਆ? ਜਿੱਦਾਂ ਮੈਂ ਸਿਆਸਤ ਘੜੀ ਆ, ਤੁਹਾਨੂੰ ਤਾਂ ਪਤਾ ਹੀ ਆ ਆਪਾਂ ਇੱਕ ਡਰਾਮਾ ਕਰਨ ਦੇ ਆ, ਠੀਕ ਹੈ?
ਆਹ ਪਤਾ ਮੈਨੂੰ, ਪਤਾ ਮੈਨੂੰ।
ਜੇ ਇਹਨਾਂ ਨੂੰ ਹੀ ਕੁਝ ਸਮਝਾਵਾਂਗੇ ਤੇ ਫੇਰ ਹੀ ਤੇ ਇਹਨਾਂ ਨੂੰ ਇੱਥੇ ਅਕਲ ਆਊਗੀ। ਐਂਡ ਤੇ ਆਪਾਂ ਇਹ ਸਾਰੀਆਂ ਚੀਜ਼ਾਂ ਦੱਸਣੀਆਂ, ਆਪਾਂ ਅਜੇ ਨਹੀਂ ਦੱਸਣੀਆਂ।
ਹੂੰ ਹੂੰ। ਆਪ ਇਹਨਾਂ ਦੇ ਅੱਖ ਇਹਨਾਂ ਦੇ ਅੱਖਾਂ ਖੁੱਲ ਜਾਣ।
ਅਜੇ ਤੁਸੀਂ ਹੁਣ ਇਹੋ ਜਾ ਕੇ ਕਹਿਣਾ ਵਾ ਵੀ ਭਾਬੀ ਨੇ ਮੈਨੂੰ ਇੰਨੀ ਗੱਲ ਕਹੀ ਆ ਵੀ ਸਾਨੂੰ ਥੋੜੇ ਜਿਹੇ ਦਿਨ ਦੇ ਤੇ ਆਪਾਂ ਤੈਨੂੰ ਹਿੱਸਾ ਦੇ ਦਿੰਨੇ ਆ। ਤੁਸੀਂ ਇਹੋ ਜਾ ਕੇ ਉੱਥੇ ਹੁਣ ਕਹਿਣਾ ਵਾ ਵੀ ਭਾਬੀ ਨੇ ਮੈਨੂੰ ਸਮਝਾਤਾ, ਉਹ ਕਹਿੰਦੇ ਥੋੜੇ ਜਿਹੇ ਦਿਨ ਸਾਨੂੰ ਦੇ, ਤਲਾਕ ਨਾ ਦੇ ਕੁੜੀ ਨੂੰ, ਘਰ ਬਰਬਾਦ ਆਪਣਾ ਨਾ ਕਰੋ, ਤੁਹਾਡੇ ਬੱਚੇ ਆ, ਤੇ ਥੋੜੇ ਦਿਨਾਂ ਨੂੰ ਆਪਾਂ ਤੁਹਾਨੂੰ ਹਿੱਸਾ ਤਿਆਰ ਕਰ ਦਿੰਦੇ ਆ।
ਠੀਕ
ਮੈਂ ਮੰਮੀ ਜੀ ਉਹਨਾਂ ਨੂੰ ਕਹੂੰਗੀ ਤੁਹਾਨੂੰ ਹਿੱਸਾ ਦੇਣ ਹੀ ਦੇਣ, ਠੀਕ ਆ? ਆ ਜਾਓ।
ਠੀਕ।
ਭਾਬੀ ਨੂੰ ਜਿੰਨਾ ਮਰਜ਼ੀ ਸਮਝਾ ਲਓ, ਪਰ ਇਹ ਬੰਦੇ ਨੇ ਨਹੀਂ ਆਖੇ ਲੱਗਦਾ, ਇਹਨੂੰ ਕੋਈ ਫਰਕ ਨਹੀਂ।
ਹਾਂ, ਸਮਝਾਏ ਦਾ ਕੁਝ ਅਸਰ ਹੋਇਆ ਕਿ ਨਹੀਂ ਹੋਇਆ? ਉਹ ਮੇਰੇ ਵਰਗੀ ਨੂੰ ਜੇ ਉਹਦੇ ਸਮਝਾਉਣ ਦਾ ਅਸਰ ਹੋ ਗਿਆ ਤੇ ਤੈਨੂੰ ਕਿਉਂ ਨਹੀਂ ਹੁੰਦਾ?
ਮੰਮੀ ਜੀ, ਮੇਰੀ ਸੁਣ ਲਓ ਗੱਲ ਹੁਣ ਤੁਸੀਂ ਵੀ ਧਿਆਨ ਨਾਲ। ਮੈਂ ਭਾਜੀ ਕੋ ਥੋੜੇ ਜਿਹੇ ਦਿਨ ਲਏ ਆ ਕਿ ਭਾਜੀ ਤੁਸੀਂ ਡਿਵੋਰਸ ਨਹੀਂ ਦੇਣਾ ਗੁਰਪ੍ਰੀਤ ਨੂੰ ਤੇ ਸਾਰਾ ਕੁਝ ਤੁਹਾਡੇ 'ਚ ਠੀਕ ਹੋ ਜਾਊਗਾ, ਆਪਾਂ ਤੁਹਾਨੂੰ ਹਿੱਸਾ ਦੇਵਾਂਗੇ। ਮੈਂ ਮੰਮੀ ਜੀ ਨੂੰ ਸਮਝਾਉਂਗੀ, ਰਾਜੂ ਭਾਜੀ ਨੂੰ ਸਮਝਾਉਂਗੀ, ਹਿੱਸਾ ਆਪਾਂ ਦੇਣਾ ਹੀ ਦੇਣਾ ਭਾਜੀ ਨੂੰ। ਗੱਲ ਸਮਝਣ ਦੀ ਕੋਸ਼ਿਸ਼ ਕਰੋ, ਆਪਾਂ ਕੁੜੀ ਦਾ ਘਰ ਨਹੀਂ ਬਰਬਾਦ ਕਰਨਾ ਮੰਮੀ, ਉਹਨੂੰ ਇੱਥੇ ਬਿਠਾਉਣਾ ਵਾ, ਕਿੱਥੇ ਪਾਉਣਾ ਜੇ ਉਹਨੂੰ? ਨਾ ਕਿਸੇ ਨੇ ਉਹਦੇ ਨਾਲ ਮੁੜ ਕੇ ਵਿਆਹ ਕਰਾਉਣਾ ਵਾ, ਬੱਚਿਆਂ ਵਾਲੀ ਹੈਗੀ ਆ, ਕਿੰਨੇ ਖੜਨੀ ਆ? ਕੁੜੀ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ।
ਪਰ ਤੂੰ ਹਿੱਸੇ ਦੀ ਗੱਲ ਕਿਸ ਤਰ੍ਹਾਂ ਕਰਦੀ?
ਨਾਲੇ ਬੱਚਿਆਂ ਦੀ ਤੇ ਲਾਈਫ ਖਰਾਬ ਹੁੰਦੀ ਆ ਨਾ, ਜੇ ਮਾਂ ਪਿਓ ਅੱਡ ਹੋ ਜਾਣ ਤੇ ਬੱਚਿਆਂ ਦਾ ਕੀ ਬਣਦਾ ਆ ਫਿਰ?
ਬਿਲਕੁਲ ਦੀਦੀ, ਤੁਸੀਂ ਆਪ ਸੋਚੋ, ਹੁਣ ਸਾਡੇ ਗੁਆਂਢ ਕੁੜੀ ਬੈਠੀ ਆ, ਕਦੋਂ ਦੀ ਬੈਠੀ ਆ, ਕੋਈ ਕਰਾਉਂਦਾ ਉਹਦੇ ਨਾਲ ਵਿਆਹ? ਸਾਰੇ ਇਹੋ ਕਹਿੰਦੇ ਆ ਵੀ ਤੂੰ ਛੱਡ ਕੇ ਆਈ ਆ, ਤੇਰਾ ਕਸੂਰ ਆ। ਕੁੜੀ ਦਾ ਕਸੂਰ ਕੱਢਿਆ ਜਾਂਦਾ, ਮੁੰਡੇ ਦਾ ਕਸੂਰ ਨਹੀਂ ਕੱਢਿਆ ਜਾਂਦਾ। ਆਪਾਂ ਮੰਮੀ ਇਹਨੂੰ ਡਿਵੋਰਸ ਨਹੀਂ ਦਵਾਉਣਾ, ਆਪਾਂ ਹਰ ਹਾਲਤ 'ਚ ਹਿੱਸਾ ਭਾਜੀ ਨੂੰ ਦਵਾਉਣਾ ਦਵਾਉਣਾ ਵਾ, ਕਿਉਂਕਿ ਕੁੜੀ ਆਪਾਂ ਘਰ ਭੇਜਣੀ, ਇੱਥੇ ਥੋੜਾ ਬਿਠਾਉਣੀ ਆ। ਗੁਰਪ੍ਰੀਤ, ਮੈਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ, ਮੈਂ ਤੇਰਾ ਘਰ ਬਚਾਉਂਗੀ। ਮੈਂ ਭਾਜੀ ਨੂੰ ਹੁਣ ਇੰਨੀ ਗੱਲ ਕਹਿਤੀ ਆ ਵੀ ਥੋੜੇ ਦਿਨਾਂ ਦੀ ਸਾਨੂੰ ਮੋਹਲਤ ਦਿਓ ਤੇ ਆਪਾਂ ਹਿੱਸਾ ਦੇਵਾਂਗੇ। ਮੰਮੀ, ਆਪਾਂ ਕਰ ਲਾਂਗੇ, ਹੌਸਲਾ ਰੱਖੀਦਾ ਹੁੰਦਾ ਚੀਜ਼ ਦਾ। ਇੱਕ ਮਾਂ ਹੋ ਕੇ ਤੁਸੀਂ ਕੁੜੀ ਬਾਰੇ ਨਹੀਂ ਸੋਚਦੇ ਪਏ।
ਮੰਮੀ ਤੇ ਮੰਨ ਮੰਮੀ ਤੇ ਹਿੱਸਾ ਦੇਣ ਨੂੰ ਮੰਨਦੇ ਹੀ ਨਹੀਂ।
ਤੈਨੂੰ ਕੀ ਤੈਨੂੰ ਕੀ ਗਰੰਟੀ ਆ ਕਿ ਹਿੱਸਾ ਲੈਣ ਤੋਂ ਬਾਅਦ ਕੁੜੀ ਨੂੰ ਤੰਗ ਨਹੀਂ ਕਰੂਗਾ?
ਲੈ ਮੰਮੀ, ਮੰਮੀ ਜੀ ਨਹੀਂ ਕਰਦੇ ਤੰਗ।
ਫਿਰ ਲਾਲਚ ਵੱਧ ਗਿਆ, ਫਿਰ ਇਹਨਾਂ ਦਾ ਲਾਲਚ ਵੱਧ ਗਿਆ ਭਾਬੀ।
ਆਪਣੀ ਧੀ ਦਾ ਘਰ ਵਸਾਉਣ ਵਾਸਤੇ ਪਤਾ ਕਿੰਨਾ ਕੁਛ ਕਰਨਾ
ਹੁਣ ਭਾਬੀ ਜੀ ਨੇ ਮੈਨੂੰ ਦੋ ਮਿੰਟ ਸਮਝਾਇਆ, ਮੈਂ
ਹਾਂ
ਪੈਂਦਾ।
ਸਮਝ ਗਿਆ ਨਾ। ਉਹਨਾਂ ਦੋ ਮਿੰਟ ਸਮਝਾਇਆ, ਮੈਂ ਸਮਝ ਗਿਆ।
ਬਸ ਆਪਣੀ ਧੀ ਦਾ।
ਉਹ ਇੰਨਾ ਚਿਰ ਹੋ ਗਿਆ, ਤੁਸੀਂ ਉਹਨੂੰ ਸਮਝਾਓ, ਉਹ ਵੀ ਸਮਝੇ ਤੇ ਮੈਂ ਹੌਸਲਾ ਕਰ ਲੈਣਾ ਕਿ ਮੈਂ ਕੋਈ ਗੱਲ ਨਹੀਂ ਹੈ, ਮੈਂ ਦਸ ਦਿਨ ਹਫ਼ਤਾ ਹਫ਼ਤਾ
ਮੰਮੀ, ਹੁਣ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਆਪਾਂ ਧੀ ਦਾ ਘਰ ਤੇ ਬਚਾਉਣਾ ਵਾ ਨਾ, ਉਹਨੂੰ ਇੱਥੇ ਨਹੀਂ ਬਿਠਾਉਣਾ। ਲੋਕੀ ਤੇ ਆਂਢ ਗੁਆਂਢ ਅੱਗੇ ਗੱਲਾਂ ਕਰਨ ਡਏ ਆ ਕਿ ਇਹ ਅੱਜ ਦੀ ਆਣ ਕੇ ਇੱਥੇ ਬੈਠੀ ਆ, ਘਰ ਵਾਲਾ ਲੈਣ ਨਹੀਂ ਆਇਆ। ਸਮਝੋ ਨਾ ਗੱਲ ਨੂੰ, ਹਿੱਸਾ ਆਪਾਂ ਨੂੰ ਦੇਣਾ ਪੈਣਾ ਵਾ। ਭਾਜੀ ਤੇ ਬੜੇ ਚੰਗੇ ਜਿਹੜੇ ਮੇਰੀ ਗੱਲ ਮੰਨ ਗਏ ਨੇ, ਭਾਜੀ ਆਂਦੇ ਕੋਈ ਗੱਲ ਨਹੀਂ।
ਚਲ ਠੀਕ ਆ, ਜੋ ਤੂੰ ਕਰਤਾ ਸਹੀ ਕੀਤਾ, ਪਰ ਮੈਂ ਹਿੱਸੇ ਵਾਲੀ ਗੱਲ ਸੋਚ ਸਮਝ ਕੇ ਫਿਰ ਕਰੂੰਗੀ ਆਪਣੇ ਰਾਜੂ ਨਾਲ ਸਲਾਹ ਕਰਕੇ।
ਮੰਮੀ, ਭਾਜੀ ਸਾਹਮਣੇ ਨਾ ਹਾਂ ਗੱਲ ਕਿਉਂ, ਮੈਂ ਮਿੰਤਾ ਤਰਲੇ ਕਰਕੇ ਉਹਨਾਂ ਨੂੰ ਮਨਾਇਆ ਜੇ, ਮੇਰੀ ਗੱਲ ਸੁਣ ਲਓ
ਮੰਮੀ ਮੈਂ
ਹੁਣ ਤੁਸੀਂ ਵੀ ਮੰਨ ਲਓ, ਹੁਣ ਤੁਹਾਨੂੰ ਕੀ ਹੈ, ਤੁਸੀਂ ਵੀ ਮੰਨ ਲਓ।
ਜੇ ਤੁਸੀਂ। ਹਾਂ, ਸਮਝਾ ਇਹਨਾਂ ਨੂੰ।
ਕਿਉਂ ਮੇਰਾ ਘਰ ਬਰਬਾਦ ਕਰਦੇ ਪਏ ਹੋ? ਆਪਣੀ ਜਿੱਦ ਤੇ ਹੀ ਅੜੇ ਹੋਏ ਹੋ, ਪਤਾ ਨਹੀਂ ਕਿਉਂ ਨਹੀਂ ਹਿੱਸਾ ਦੇਣਾ। ਮੁੰਡਿਆਂ ਦੇ ਨਾਂ ਤੇ ਸਾਰਾ ਕੁਝ ਕਰਾਈ ਜਾਂਦੇ ਹੋ।
ਉਹ ਜਿੱਦਾਂ ਭਾਬੀ ਜੀ ਨਾਲ ਕਹਿਣਾ ਬਸ ਮਨਜ਼ੂਰ ਹੈ ਮੈਨੂੰ।
ਬਿਲਕੁਲ, ਜੇ ਮੁੰਡਿਆਂ ਦਾ ਹਿੱਸਾ ਹੁੰਦਾ।
ਉਹਨਾਂ ਦਸ ਦਿਨ ਕਿਹਾ, ਪੰਦਰਾਂ ਦਿਨ, ਮੈਨੂੰ ਵੀਹ ਜਾਂ ਪੰਜੀ ਮਹੀਨਾ ਵੀ ਮੈਂ ਰੁਕ ਸਕਦਾ ਵਾਂ। ਤੁਸੀਂ ਆਪਣੀ ਸਲਾਹ ਕਰੋ ਕੀ ਕਰਨਾ ਵਾ, ਬਾਕੀ ਮੈਂ ਚਲੋ ਫਿਰ।
ਚੱਲ
ਕੋਈ ਗੱਲ ਨਹੀਂ ਭਾਜੀ, ਤੁਹਾਨੂੰ ਹਿੱਸਾ ਮਿਲੂਗਾ, ਤੁਸੀਂ ਇਹਨੂੰ ਲੈ ਕੇ ਜਾਓ ਨਾਲ ਆਪਣੇ।
ਐਡੀ ਭੈੜੀ ਵੀ ਨਹੀਂ ਮੰਮੀ, ਕਿਹੜੀ ਕੋਈ ਗੱਲ ਸੋਚਦੀ ਸਮਝਦੀ ਨਹੀਂ ਹੈਗੀ।
ਨਹੀਂ, ਤੁਸੀਂ ਸਿਆਣੇ ਜੇ, ਤੁਸੀਂ ਗੱਲ ਸੋਚ ਕੇ।
ਸੁਣ ਸੋਨੂੰ, ਜੋ ਮੇਰੀ ਨੂੰਹਾਂ ਨੇ ਫੈਸਲਾ ਕਰਤਾ ਨਾ, ਇਹ ਹਿੱਸਾ ਤੇਰੇ ਨਾਂ ਲੱਗ ਜਾਊਗਾ।
ਹਾਂਜੀ। ਅੱਛਾ ਜੀ।
ਬੇਸ਼ੱਕ ਲੈ ਕੇ ਜਾਣਾ ਲੈ ਜਾ, ਤੇ ਨਹੀਂ ਤੇ ਜਦੋਂ ਪੇਪਰ ਤਿਆਰ ਹੋਣਗੇ ਤੇ ਲੈ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ। ਕਿਉਂਕਿ ਮੰਮੀ ਜੀ ਅਸੀਂ ਵੀ ਕਹਿ ਜ਼ਬਾਨ ਤੇ ਫੁੱਲ ਚੜਾਏ ਭਾਬੀ ਜੀ ਦੇ, ਜੇ ਅਸੀਂ ਜਿੰਨੇ ਦਿਨਾਂ ਦਾ ਟਾਈਮ ਲਿਆ ਉਨੇ ਦਿਨ ਹੀ। ਇਹ ਨਹੀਂ ਤੁਸੀਂ ਮੈਨੂੰ ਅੱਜ ਕਹਿ ਤਾ ਤੇ ਮੈਂ ਅੱਜ ਹੀ ਲੈ ਕੇ ਤੁਰ ਪਾਂ। ਮੈਂ ਕਹਿੰਦਾ ਹਫਤਾ ਦਸ ਦਿਨ ਕੋਈ ਗੱਲ ਨਹੀਂ, ਮੈਨੂੰ ਨਹੀਂ ਕੋਈ ਚੱਕਰ, ਕਿਉਂਕਿ ਆਪਾਂ ਸਦਾ ਮਿਲਣਾ ਵਰਤਣਾ ਵਾ।
ਨਾਲੇ ਮੰਮੀ ਜੀ ਆਪਾਂ ਵੀ ਸਲਾਹ ਕਰ ਲਈਏ।
ਦੋ ਸੌ ਗਜ ਦਾ ਪਲਾਟ ਆ ਅਗਲੇ, ਦੋ ਸੌ ਗਜ ਦਾ ਪਲਾਟ ਆ, ਅਗਲੇ ਪਾਸੇ ਦੁਕਾਨਾਂ ਹੈ, ਉੱਪਰ ਚਬਾਰਾ ਬਣਿਆ, ਥੱਲੇ ਵੀ ਹੈ ਪੋਰਸ਼ਨ, ਉਹ ਤੁਸੀਂ ਲੈ ਲਓ, ਤੁਹਾਡੇ ਨਾਂ ਤੇ ਕਰ ਦਿੰਦੇ ਆ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ।
ਠੀਕ ਹੈ।
ਬਣਾ ਚਾਹ, ਹੁਣ ਪਿਆ ਇਹਨੂੰ।
ਭਾਜੀ ਵੇਖਿਓ, ਚਾਹ ਠੰਡੀ ਤੇ ਨਹੀਂ ਹੋ ਗਈ? ਗਰਮ ਕਰ ਲਿਆਵਾਂ।
ਨਵੀਂ ਬਣਾ ਲਿਓ।
ਸਾਰਿਆਂ ਨੇ ਪੀਣੀ ਹੁਣ ਮੰਮੀ?
ਹੁਣ ਤਾਂ ਪੁੱਤ ਠੰਡੀ ਵੀ ਪੀ ਜਾਊਗਾ।
ਏਦਾਂ ਹੀ ਆ ਮੰਮੀ ਫਿਰ ਹਰ ਬੰਦਾ। ਹਾਂਜੀ, ਆਈ ਗਰਮ ਕਰ। ਕਿਉਂ ਦੀਦੀ, ਹੁਣ ਆਇਆ ਨਾ ਊਠ ਪਹਾੜ ਥੱਲੇ?
ਹਾਂ, ਹੁਣ ਮਜ਼ਾ ਆਊਗਾ ਵੈਸੇ।
ਵੇਖਿਆ ਜੇ ਆਪਣੀ ਵਾਰੀ ਕਿੰਨਾ ਦੁੱਖ ਦਰਦ ਹੋਣ ਡਿਆ ਵਾ ਵੀ ਹਿੱਸਾ ਮੰਗਣ ਡਏ ਆ। ਸੋਨੂ ਭਾਜੀ ਨੂੰ ਮੈਂ ਸਾਰੀ ਗੱਲ ਸਮਝਾਤੀ ਆ।
ਸ਼ਮੀ, ਮੇਰੀ ਇੱਕ ਗੱਲ ਤੂੰ ਨੋਟ ਕੀਤੀ ਆ ਕਿ ਉਹ ਕਿੰਨਾ ਬੋਲਦੀ ਆ ਗੁਰਪ੍ਰੀਤ? ਇਦਾਂ ਹੀ ਘਰ ਵੀ ਬੋਲਦੀ ਹੋਣੀ ਆ। ਇਹਨੂੰ ਵੀ ਥੋੜਾ ਸਮਝਾ ਕੇ ਭੇਜੀ ਕਿ ਇੰਨਾ ਚਬੜ ਚਬੜ ਨਾ ਕਰਿਆ ਕਰ, ਬੰਦੇ ਨਹੀਂ ਬਰਦਾਸ਼ਤ ਕਰਦੇ ਆ ਕੁਛ।
ਦੀਦੀ, ਗੱਲ ਪਤਾ ਕੀ ਆ, ਬੋਲਣਾ ਨਾ ਬੋਲਣਾ ਉਹ ਤੇ ਇਹਨਾਂ ਦੋਵਾਂ ਦਾ ਵਾ, ਕਿਹੜਾ ਕਿਹਨੂੰ ਬੋਲਦਾ ਕਿਹੜਾ ਨਹੀਂ। ਆਪੇ ਸੋਨੂ ਭਾਜੀ ਸੁਧਾਰ ਲੈਣਗੇ। ਆਪਾਂ ਨੂੰ ਤਾਂ ਮਤਲਬ ਹਿੱਸੇ ਨਾ ਵਾ, ਹਿੱਸਾ ਦਵਾਉਣਾ ਇੱਥੋਂ
ਤੂੰ ਹਿੱਸਾ ਕੱਢ ਕੇ ਹੀ ਰਵੀਂ ਚੰਗਾ।
ਬਸ, ਨਹੀਂ ਤੇ ਇਹਦੀ ਕੁੜੀ ਘਰ ਬਹਿ ਜਾਊਗੀ ਤੇ ਲੋਕੀ ਇਹਨੂੰ ਗੱਲਾਂ ਕਰਨਗੇ। ਇਹਨਾਂ ਨੂੰ ਹੁਣ ਆੜ 'ਚ ਹਿੱਸਾ ਦੇਣਾ ਪੈਣਾ ਵਾ।
ਤੇ ਲੋਕੀ ਤੇ ਅੱਗੇ ਬੜੀਆਂ ਗੱਲਾਂ ਕਰਨ ਦਏ ਆ, ਜਿੱਥੋਂ ਵੀ ਲੰਘ ਜਾਓ ਸਾਰੇ ਕਹਿੰਦੇ ਲੈ ਨਨਾਣ ਘਰ ਬਿਠਾਈ ਆ। ਇਹਨੂੰ ਵੀ ਕਹਿੰਦੇ ਆ ਤੇ ਸਾਨੂੰ ਵੀ ਕਹਿੰਦੇ, ਸਾਨੂੰ ਵੀ ਗੱਲਾਂ ਕਰਨੀਆਂ ਹੀ ਆ ਲੋਕਾਂ ਨੇ।
ਦੀਦੀ, ਤੁਹਾਨੂੰ ਤੰਗ ਕੀਤਾ ਸੀ ਨਾ ਕਿ ਦੋ ਲੱਖ ਲੈ ਕੇ ਆਓ, ਤੁਹਾਨੂੰ ਤੰਗ ਕੀਤਾ ਸੀ ਨਾ ਪੰਜਾਹ ਹਜ਼ਾਰ ਲੈ ਕੇ ਆਓ। ਆ ਮੈਂ ਜਿੱਦਣ ਦੀ ਵਿਆਹੀ ਆ, ਤੁਹਾਨੂੰ ਪਤਾ ਸੇਮ ਸਟੋਰੀ ਇਹਦੀ ਧੀ ਦੀ ਆ। ਉਹਨੇ ਵੀ ਲਵ ਮੈਰਿਜ ਕਰਾਈ, ਉਹ ਹਿੱਸਾ ਮੰਗਣ ਡਿਆ।
ਹੂੰ
ਅਮਨ ਨੇ ਵੀ ਮੇਰੇ ਨਾਲ ਲਵ ਮੈਰਿਜ ਕਰਾਈ ਸੀ, ਫਿਰ ਹਿੱਸਾ ਮੰਗਿਆ ਸੀ। ਮੈਂ ਉੱਥੇ ਕੀ ਕਹਿ ਕੇ ਆਈ ਆ ਹੁਣ? ਮੈਂ ਕਿਹਾ ਲਵ ਮੈਰਿਜ ਜਦੋਂ ਹੋਣੀ ਸੀ ਉਦੋਂ ਤੇ ਹਿੱਸੇ ਦੀ ਕੋਈ ਗੱਲ ਨਹੀਂ ਕੀਤੀ। ਸੇਮ ਇੱਧਰ ਹੀ ਆ ਨਾ ਪੋਜੀਸ਼ਨ।
ਹਾਂ, ਗੱਲ ਤੇ ਤੇਰੀ ਠੀਕ ਆ ਬਿਲਕੁਲ।
ਹਾਂ ਤੇ ਕੋਈ ਗੱਲ ਨਹੀਂ, ਹੁਣ ਦਵੇ ਧੀ ਨੂੰ ਹਿੱਸਾ। ਧੀ ਨੂੰ ਹਿੱਸਾ ਦੇਗੀ ਤੇ ਆਪਾਂ ਵੀ ਹਿੱਸੇ ਲੈ ਆਵਾਂਗੇ ਘਰੋਂ।
ਮੈਨੂੰ ਨਹੀਂ ਲੱਗਦਾ ਕਿ ਮੰਮੀ ਹਿੱਸਾ ਦਊਗੀ, ਉਹ ਹਜੇ ਬਸ ਦਰਦੇ ਨਹੀਂ ਡਈ ਆ ਕੱਢਣ।
ਓਏ ਉਹਦੀ ਤੇ ਫਟਕੜੀ ਫੁੱਲ ਹੋਈ ਪਈ ਆ, ਉਹ ਤੇ ਉਹਨੂੰ ਭਜਾਉਣ ਨੂੰ ਫਿਰਨ ਡਈ ਆ। ਤਲਾਕਨਾਮਾ ਤਾਂ ਪਾੜਤਾ ਉਹਨੇ। ਉਹਨੂੰ ਇਹ ਵੇਖੀ ਹੁਣ ਪੁੱਤਾਂ ਨਾਲ ਸਲਾਹ ਕੀ ਕਰਦੀ ਆ ਇਹ ਇਹਨੇ।
ਤੇ ਆਪਣੀ ਕੁੜੀ ਦੀ ਫਿਕਰ ਨਹੀਂ ਹੈਗੀ ਮੰਮੀ ਨੂੰ ਮਾਸਾ ਜਿੰਨੀ ਵੀ ਕਿ ਉਹਦੇ ਬੱਚੇ ਰੁੱਲ ਜਾਣਗੇ। ਬਸ ਉਹਨੂੰ ਇਹ ਹੈ ਕਿ ਹਿੱਸਾ ਨਾ ਮੈਨੂੰ ਦੇਣਾ ਪਵੇ, ਮੈਂ ਹੀ ਖਾ ਜਾ ਸਾਰਾ।
ਦੀਦੀ, ਜਿਹੜਾ ਕਿਸੇ ਕੋ ਲੈਣਾ ਜਾਣਦਾ ਹੋਵੇ ਨਾ, ਉਹ ਦੇ ਨਹੀਂ ਸਕਦਾ ਕਿਸੇ ਨੂੰ, ਕਿਉਂਕਿ ਉਹਨੂੰ ਆਦਤ ਪਈ ਹੁੰਦੀ ਲੈ ਲੈ ਕੇ ਖਾਣ ਦੀ। ਜਦੋਂ ਉਹਨੂੰ ਦੇਣਾ ਪੈਂਦਾ ਵਾ ਨਾ, ਉਹਨੂੰ ਬੜਾ ਦੁੱਖ ਦਰਦ ਹੁੰਦਾ ਵਾ। ਤੁਸੀਂ ਵੇਖੀ ਜਾਇਓ ਇਹਦਾ ਬਣਦਾ ਕੀ ਆ।
ਹੂੰ ਚੱਲ ਦੇ ਚਾਹ ਹੁਣ, ਢੀਕਣ ਡਈ ਚਾਹ।
ਚੱਲ ਚਾਹ ਪੀਏ ਆਪਾਂ ਖੁਸ਼ੀ 'ਚ।
ਮੈਂ ਆਈ ਹੁਣੇ।
ਲੈ ਆਓ ਭਾਬੀ ਜੀ ਚਾਹ, ਫਿਰ ਮੈਂ ਜਾਣਾ ਵਾ।
ਆ ਸੋਨੂ, ਮੇਰੀ ਗੱਲ ਸੁਣ, ਹੁਣ ਤਾਂ ਤੂੰ ਖੁਸ਼ ਹੈ ਨਾ?
ਹਾਂਜੀ ਭਾਜੀ। ਹਾਂਜੀ। ਹਾਂਜੀ, ਮੈਂ ਖੁਸ਼ ਹਾਂ।
ਵੇਖ ਲਾ, ਤੈਨੂੰ ਕਿੱਡਾ ਵੱਡਾ ਪਲਾਟ ਦਿੱਤਾ, ਪਤਾ ਪੂਰੇ ਦੋ ਸੌ ਗਜ ਦਾ, ਅਗਲੇ ਬੰਨੇ ਦੁਕਾਨਾਂ ਹੈ, ਤੇ ਥੱਲੇ ਵੀ ਪੋਰਸ਼ਨ ਬਣਿਆ ਤੇ ਉੱਪਰ ਵੀ ਬਣਿਆ, ਰਮਾਨ ਨਾਲ ਰਹੋ ਤੁਸੀਂ।
ਹਾਂਜੀ। ਹਾਂਜੀ।
ਤੇ ਪੁੱਤ ਇਸ ਤਰ੍ਹਾਂ ਕਰ, ਮੈਂ ਗੁਰਪ੍ਰੀਤ ਨੂੰ ਤਿਆਰ ਕਰ ਦੇਣੀ, ਜਾ ਜਾ ਕੇ ਬੈਗ ਆਪਣਾ ਪਾ ਤੇ ਤੂੰ ਇਹਨੂੰ ਲੈ ਜਾ, ਨਾਲ ਹੀ ਲੈ ਜਾ।
ਹਾਂ ਮੰਮੀ।
ਨਹੀਂ ਮੰਮੀ ਜੀ, ਇਹ ਗੱਲ ਨਹੀਂ ਆ। ਤੇ ਜਿੱਦਾਂ ਤੁਸੀਂ ਕਾਗਜ਼ ਪੇਪਰ ਤਿਆਰ ਕਰਾ ਦੋਗੇ ਨਾ, ਮੈਂ ਉਸੇ ਦਿਨ ਹੀ ਲੈ ਜਾਊਂਗਾ। ਰਾਤੋਂ ਦਿਨ ਨਹੀਂ, ਦਿਨ ਤੋਂ ਰਾਤ ਨਹੀਂ ਹੋਣ ਦਊਂਗਾ।
ਅ, ਤੈਨੂੰ ਮੇਰੇ ਤੇ ਇਤਬਾਰ ਨਹੀਂ ਪੁੱਤ?
ਉਹ
ਜੇ ਮੈਂ ਗੱਲ ਕਹਿਤੀ ਸਮਝ ਤੇਰਾ ਹੋ ਗਿਆ।
ਤੁਸੀਂ ਸਮਝਦੇ ਕਿਉਂ ਨਹੀਂ? ਉਹ ਯਕੀਨ ਦੀ ਗੱਲ ਨਹੀਂ ਆ। ਤੁਸੀਂ ਇੱਕ ਜੇ ਦੋ ਚਾਰ ਦਿਨ ਨਿਆਣੇ ਹੋਰ ਰਹਿ ਪੈਣਗੇ, ਫਿਰ ਕੀ ਹੋਊਗਾ? ਇਹ ਆਪਣੇ ਘਰ ਬੈਠੀ ਆ, ਫਿਰ ਕੀ ਹੈ?
ਤੇ ਲੋ ਲੋ ਮੰਮੀ ਨੇ ਕਹਿ ਤੇ ਦਿੱਤਾ ਹੈ, ਹੁਣ ਤੁਹਾਡੇ ਨਾਂ ਵੀ ਲਗਵਾਤਾ ਹੈ ਤੇ ਫੇਰ ਮੈਂ ਕੱਪੜੇ ਪੈਕ ਕਰਦੀ ਵਾਂ।
ਫਿਰ ਮੰਮੀ ਜੀ, ਗੱਲ ਵਧਾਉਣ ਦਾ ਕੋਈ ਫਾਇਦਾ ਨਹੀਂ ਆ। ਜਿਹੜੀ ਗੱਲ ਹੋ ਗਈ ਤਾਂ ਹੋ ਗਈ ਬਸ। ਤੁਸੀਂ ਪੇਪਰ ਇੱਧਰ ਤਿਆਰ ਕਰੋ, ਇੱਧਰ ਮੈਂ ਲੈ ਕੇ ਜਾਊਂਗਾ। ਤੁਸੀਂ ਰਾਤ ਤਿਆਰ ਕਰੋ, ਮੈਂ ਦਿਨੇ ਲੈ ਜਾਊਂਗਾ। ਤੁਸੀਂ ਦਿਨੇ ਤਿਆਰ ਤਿਆਰ ਕਰੋ, ਮੈਂ ਰਾਤ ਲੈ ਜਾਊਂਗਾ ਉਸ ਵੇਲੇ ਨੂੰ। ਫਿਰ ਕੀ ਹੈ? ਤੁਸੀਂ ਫੱਟ ਮੈਨੂੰ ਫੋਨ ਕਰੋ, ਮੈਂ ਫੱਟ ਦੇ ਨਹੀਂ ਮਾਰ ਕੇ ਕਿੱਥੇ ਆਣਾ। ਫਿਰ ਮਾਨਾ ਚਾਹ ਪਾਣੀ ਪੀਓ, ਭਾਬੀ ਚਾਹ ਲਿਆਉਣ ਲੱਗੀ ਹੈ।